ਜਦੋਂ ਸੱਚੇ ਪਾਤਸ਼ਾਹ ਜੀ ਨੇ ਆਪਣੇ ਪੁੱਤ ਸ਼ਹੀਦ ਕਰਾਏ ਨੇ, ਆਪਣੇ ਸਿੰਘ ਸ਼ਹੀਦ ਕਰਾਏ ਨੇ, ਚਮਕੌਰ ਦੀ ਗੜ੍ਹੀ ਛੱਡੀ ਆ, ਤੇ ਕਹਿੰਦੇ ਸ਼ਾਹ ਸ਼ਹਿਨਸ਼ਾਹ ਅੱਜ ਮਾਛੀਵਾੜੇ ਦੇ ਜੰਗਲਾਂ ਵਿੱਚ ਸੁੱਤਾ ਪਿਆ, ਕੰਡਿਆਂ ਦੀ ਸੇਜ ਵਿਛਾਈ। ਤਾਂ ਏਡੇ ਸਤਿਗੁਰ ਸ਼ਾਹ ਸ਼ਹਿਨਸ਼ਾਹ ਅੱਜ ਕੰਡਿਆਂ ਦੀ ਸੇਜ ਤੇ ਪਏ ਆ ਤੇ ਕੀ ਕਹਿ ਰਹੇ ਨੇ ਮਹਾਰਾਜ? ਕਹਿੰਦੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ।
ਹਾਲ ਮੁਰੀਦਾਂ ਦਾ ਕਹਿਣਾ ਚਾਹੀਦਾ ਦਾ।
ਸ਼੍ਰੀ ਰਾਮਚੰਦਰ ਜੀ ਮਹਾਰਾਜ ਸਾਡੇ ਲਈ ਸਤਿਕਾਰਯੋਗ ਨੇ। ਜਦੋਂ ਬਨਵਾਸ ਮਿਲਦਾ ਉਹਨਾਂ ਨੂੰ, ਉਹ ਛੱਡਦੇ ਨੇ ਆਪਣੀ ਅਯੋਧਿਆ, ਤਾਂ ਉਹਨਾਂ ਦੇ ਪਿਤਾ ਦਸ਼ਰਥ ਜੀ ਉਹਨਾਂ ਦੇ ਵਿਯੋਗ ਦੇ ਵਿੱਚ ਸਰੀਰ ਛੱਡ ਜਾਂਦੇ ਨੇ। ਪੁੱਤ ਦਾ ਵਿਯੋਗ ਹੀ ਇਹੋ ਜਿਹਾ ਹੁੰਦਾ। ਅਸੀਂ ਆਪਣੀਆਂ ਪੁੱਤਾਂ ਨੂੰ ਗੋਦੀਆਂ ਚੋਂ ਨਹੀਂ ਲਾਹੁੰਦੇ, ਆਪਣੇ ਧੀਆਂ ਪੁੱਤਾਂ ਦੇ ਟੀਕਾ ਲੱਗਦਾ ਨਹੀਂ ਦੇਖ ਸਕਦੇ, ਤੇ ਸੱਚੇ ਪਾਤਸ਼ਾਹ ਨੇ ਸਾਡੀ ਖਾਤਰ ਆਪਣੇ ਪੁੱਤ ਕਟਾਏ ਨੇ। ਫਿਰ ਉਹ ਟਾਈਮ 'ਚ ਆਉਂਦਾ ਭਾਈ ਮੋਤੀ ਰਾਮ ਮਹਿਰਾ। ਇੰਨਾ ਮਹਿੰਗਾ ਦੁੱਧ ਨਹੀਂ ਕਿਸੇ ਨੇ ਪਿਆਇਆ ਹੋਣਾ। ਸੇਵਾ ਤਾਂ ਅਸੀਂ ਸਾਰੇ ਬਹੁਤ ਕਰਦੇ ਹਾਂ, ਮੈਂ ਵੀ ਕਹਿ ਦੂੰ ਮੇਰੇ ਵਰਗਾ ਵੱਡਾ ਸੇਵਾਦਾਰ ਆ, ਮੈਂ ਇੰਨੀ ਸੇਵਾ ਕਰੀ ਜਾਂਦਾ। ਭਾਈ ਮੋਤੀ ਰਾਮ ਮਹਿਰਾ ਨੇ ਦੁੱਧ ਦਾ ਗਲਾਸ ਪਿਆਉਣ ਦੀ ਖਾਤਰ ਆਪਦਾ ਸਾਰਾ ਪਰਿਵਾਰ ਕੋਹਲੂ 'ਚ ਪੀੜ ਕੇ ਸਣੇ ਉਹਦੇ ਬੱਚੇ ਘਰ ਵਾਲੀ ਦੇ ਸਮੇਤ, ਗੰਨੇ ਵਾਂਗੂ ਗੰਨਾ ਰਸ ਨਹੀਂ ਕੱਢਦਾ ਹੁੰਦਾ, ਆਏਂ ਰਸ ਵਾਂਗੂ ਨਿਚੋੜਦੇ, ਪਰ ਸਾਹਿਬਜ਼ਾਦੇ ਨੂੰ ਦੁੱਧ ਪਿਆਉਣ ਦੀ ਕੀਮਤ ਸੀ ਇਹ।
ਹਾਂਜੀ, ਮੈਂ ਕੱਲ ਸ਼ੂਟ ਤੇ ਗਈ ਸੀ ਤੇ ਨੌਜਵਾਨਾਂ ਨਾਲ ਗੱਲਬਾਤ ਕੀਤੀ, ਮੈਂ ਉਹਨਾਂ ਨੂੰ ਪੁੱਛਿਆ ਵੀ ਚਾਰ ਸਾਹਿਬਜ਼ਾਦਿਆਂ ਦੇ ਨਾਮ ਦੱਸੋ।
ਜੀ
ਹੈਰਾਨੀ ਦੀ ਗੱਲ ਇਹ ਸੀ, ਉਹਨਾਂ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ ਤੱਕ ਨਹੀਂ ਸੀ ਪਤਾ।
ਜੀ, ਸਾਡੇ ਗੁਰੂ ਨੇ ਸਾਡੇ ਲਈ ਇਹ ਇੰਨਾ ਕੁਛ ਕੀਤਾ ਤੇ ਅਸੀਂ ਕਿੱਥੇ ਖੜ੍ਹੇ ਹਾਂ? ਅਸੀਂ ਆਪਣੇ ਆਪ ਤੇ ਜਿੰਨਾ ਟਾਈਮ ਅਸੀਂ ਆਪਣੇ ਆਪ ਨੂੰ ਚੋਟ ਨਹੀਂ ਨਾ ਕਰਦੇ। ਤੁਸੀਂ ਕਿਹਾ ਵੀ ਸਾਡੇ ਨੌਜਵਾਨਾਂ ਨੂੰ ਅਜੇ ਵੀ ਨਹੀਂ ਪਤਾ ਵੀ ਸਾਡੇ ਸਾਹਿਬਜ਼ਾਦਿਆਂ ਦੇ ਪੰਜ ਪਿਆਰਿਆਂ ਸਾਹਿਬਾਨਾਂ ਦੇ ਨਾਮ ਕੀ ਆ।
ਨਾ ਕੀ ਨੇ? ਬਿਲਕੁਲ।
ਤੁਸੀਂ ਇਹ ਸੋਚੋ ਵੀ ਜਿੱਦੇ ਇਹ ਕਿਹੋ ਜਿਹਾ ਗੁਰੂ ਸਾਹਿਬ ਅੱਗੇ ਕਿਹੜਾ ਮੁੱਖ ਲੈ ਕੇ ਜਾਵਾਂਗੇ ਆਪਾਂ।
ਆਪਣੀ ਪੰਜਾਬ ਦੀ ਧਰਤੀ ਦੇ ਲੋਕ, ਆਪਣੇ ਹੀ ਲੋਕ ਜਿਹੜੇ ਨੇ ਕ੍ਰਿਸਮਸ ਦੀਆਂ ਪਾਰਟੀਆਂ ਤੇ ਜਾਂ ਨਵੇਂ ਸਾਲ ਦੀਆਂ ਪਾਰਟੀਆਂ ਤੇ ਆਪ ਅੱਗੇ ਹੋ ਕੇ ਸ਼ਾਮਲ ਹੁੰਦੇ ਨੇ।
ਜੀ, ਤੁਸੀਂ ਕਿਸ ਦੇਸ਼ ਵਿੱਚ ਰਹਿ ਰਹੇ ਹੋ? ਉਹਨਾਂ ਦੇ ਇੱਕ ਸ਼ਹੀਦ ਹੋਏ ਜਿਸੂ, ਜਿਨ੍ਹਾਂ ਨੇ ਸਾਰੇ ਦੁਨੀਆ ਤੇ ਆਪਣਾ ਪ੍ਰਚਾਰ ਕਰ ਰਹੇ ਨੇ, ਇੱਕ ਸ਼ਹੀਦ ਹੋਏ ਨਾ ਉਹਨਾਂ ਦੇ। ਸਾਡੇ ਦੇਖੋ ਕਿੰਨੀ ਨੇ, ਕਿੰਨੀਆਂ, ਮੈਂ ਕਹਿੰਦੇ 365 ਦਿਨ ਹੁੰਦੇ ਇੱਕ ਸਾਲ ਦੇ, 365 ਦਿਨ ਚ ਕੋਈ ਇਹੋ ਜਿਹਾ ਦਿਨ ਨਹੀਂ ਜਿੱਦੇ ਕੋਈ ਸਿੱਖ ਸ਼ਹੀਦ ਨਹੀਂ ਹੋਇਆ। ਜੇ ਅੱਜ ਅਸੀਂ ਆਹ ਦਿਨਾਂ ਦੇ ਵਿੱਚ ਉਧਰੋਂ ਤੁਹਾਡੇ ਘਰੇ ਸੱਥਰ ਵਿਛੇ ਹੋਣ ਤੁਹਾਡੇ ਆਪਣਿਆਂ ਦੇ, ਬੱਚਿਆਂ ਦੇ, ਪਰਿਵਾਰ ਦੇ, ਤੇ ਤੁਸੀਂ ਇੱਧਰਲੀ ਸਾਈਡ ਪਾਰਟੀਆਂ ਤੇ ਜਾਓ ਤਾਂ ਤੁਹਾਨੂੰ ਕੀ ਕਹਿਣਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਸ਼ਪ੍ਰੀਤ ਕੌਰ ਤੇ ਤੁਸੀਂ ਦੇਖ ਰਹੇ ਹੋ Vasda Punjab. ਜਿਵੇਂ ਕਿ ਆਪਾਂ ਸਭ ਜਾਣਦੇ ਹਾਂ ਕਿ ਹੁਣ ਜਿਹੜੇ ਸ਼ਹੀਦੀ ਦਿਹਾੜਿਆਂ ਦੇ ਦਿਨ ਚੱਲ ਰਹੇ ਨੇ, ਇਹ ਉਹੀ ਦਿਨ ਨੇ ਜਦੋਂ ਸੰਗਤ ਜਿਹੜੀ ਬਹੁਤ ਦੂਰ ਦੂਰ ਤੋਂ ਆਪਣੇ ਫਤਿਹਗੜ੍ਹ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ ਜਿਹੜਾ ਹੈ ਮੱਥਾ ਟੇਕਣ ਆਉਂਦੀ ਹੈ, ਉੱਥੇ ਜਾ ਕੇ ਸੀਸ ਝੁਕਾਉਂਦੀ ਹੈ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਜਿਹੜਾ ਹੈ, ਮਹਾਨ ਸ਼ਹਾਦਤ ਨੂੰ ਯਾਦ ਕੀਤਾ ਜਾਂਦਾ ਹੈ।
ਬਿਲਕੁਲ, ਇਹ ਉਹੀ ਦਿਨ ਨੇ ਜਦੋਂ ਆਪਣੇ 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਆਪਣਾ ਸਾਡੇ ਸਾਰਿਆਂ ਦੀ ਰੱਖਿਆ ਵਾਸਤੇ ਆਪਣਾ ਪੂਰਾ ਪਰਿਵਾਰ ਜਿਹੜਾ ਕੁਰਬਾਨ ਕਰ ਦਿੱਤਾ। ਚਾਰ ਸਾਹਿਬਜ਼ਾਦਿਆਂ ਦੀ ਮਹਾਨ ਸ਼ਹਾਦਤ, ਜੋ ਕਿ ਸਾਡੇ ਸਾਰਿਆਂ ਲਈ ਬਲੀਦਾਨ ਦਾ ਇੱਕ ਸਭ ਤੋਂ ਵੱਡਾ ਉਦਾਹਰਣ ਹੈ। ਬਿਲਕੁਲ, ਅੱਜ ਸਾਡੇ ਨਾਲ ਮੌਜੂਦ ਨੇ ਭਾਈ ਜੱਸਾ ਸਿੰਘ ਜੀ, ਜੋ ਕਿ ਇੱਕ ਸਮਾਜ ਸੇਵਕ ਨੇ, ਵੱਖ-ਵੱਖ ਜ਼ਿਲ੍ਹਿਆਂ ਵਿੱਚ ਹਸਪਤਾਲਾਂ ਵਿੱਚ ਲੋੜਵੰਦ ਮਰੀਜ਼ਾਂ ਲਈ ਜਿਹੜਾ ਹੈ ਫ੍ਰੀ ਵਿੱਚ ਲੰਗਰ ਦੀ ਸੇਵਾ ਨਿਭਾਉਂਦੇ ਨੇ। ਇਹ ਸੇਵਾ ਇਹ 14 ਸਾਲਾਂ ਤੋਂ ਨਿਭਾ ਰਹੇ ਨੇ ਤੇ ਅੱਜ ਆਪਣੇ ਨਾਲ ਭਾਈ ਜੱਸਾ ਸਿੰਘ ਜੀ ਆਪਣੇ ਸਾਡੇ ਇਤਿਹਾਸ ਬਾਰੇ ਤੇ ਸਾਡੇ ਜਿਹੜਾ ਸ਼ਹੀਦੀ ਦਿਹਾੜੇ ਜੋ ਚੱਲ ਰਹੇ ਨੇ ਉਹਨਾਂ ਬਾਰੇ ਕੁਝ ਅਹਿਮ ਗੱਲਾਂ ਕਰਨਗੇ। ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਤੁਹਾਡਾ ਸਾਡੇ ਪਹਿਲੀ ਤਾਂ ਚੈਨਲ 'ਚ ਬਹੁਤ-ਬਹੁਤ ਸਵਾਗਤ ਹੈ।
ਜੀ ਜੀ, ਧੰਨਵਾਦ ਜੀ, ਤੁਸੀਂ ਇੰਨਾ ਮਾਣ ਬਖਸ਼ਿਆ।
ਜੀ। ਤੇ ਭਾਈ ਸਾਹਿਬ ਜੀ, ਜੇ ਗੱਲ ਕਰੀਏ, ਮੈਂ ਕੱਲ ਸ਼ੂਟ ਤੇ ਗਈ ਸੀ ਤੇ ਨੌਜਵਾਨਾਂ ਨਾਲ ਗੱਲਬਾਤ ਕੀਤੀ, ਨੌਜਵਾਨਾਂ ਨਾਲ ਵਿਚਰ ਰਹੀ ਸੀ ਤੇ ਆਪਾਂ ਗੱਲ ਕਰੀਏ ਜੇ ਉਹਨਾਂ ਨਾਲ ਮੈਂ ਗੱਲ ਕੀਤੀ ਸਾਡੇ ਇਤਿਹਾਸ ਬਾਰੇ, ਸ਼ਹੀਦੀ ਦਿਹਾੜਿਆਂ ਬਾਰੇ। ਹੈਰਾਨੀ ਦੀ ਗੱਲ ਇਹ ਸੀ ਭਾਈ ਸਾਹਿਬ ਜੀ, ਮੈਂ ਉਹਨਾਂ ਨੂੰ ਪੁੱਛਿਆ ਵੀ ਚਾਰ ਸਾਹਿਬਜ਼ਾਦਿਆਂ ਦੇ ਨਾਮ ਦੱਸੋ, ਤਾਂ ਉਹਨਾਂ ਨੂੰ ਹੈਰਾਨੀ ਦੀ ਗੱਲ ਇਹ ਸੀ, ਉਹਨਾਂ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ ਤੱਕ ਨਹੀਂ ਸੀ ਪਤਾ। ਤਾਂ ਪੰਜਾਬ ਦੀ ਧਰਤੀ ਤੇ ਰਹਿੰਦੇ ਹੋਏ ਆਪਣੇ ਨੌਜਵਾਨ ਜਿਹੜੇ ਸਾਡੇ ਇਤਿਹਾਸ ਤੋਂ ਤੇ ਸਾਡੇ ਜਿਹੜੇ ਸ਼ਹੀਦੀ ਦਿਹਾੜਿਆਂ ਤੋਂ, ਗੁਰੂਆਂ ਦੀ ਕੁਰਬਾਨੀ ਤੋਂ ਅਣਜਾਣ ਨੇ, ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹਦਾ ਤਾਂ ਇੱਕੋ ਹੀ ਜਵਾਬ ਆ। ਮੁਸਲਮਾਨ ਫਕੀਰ ਨੇ ਲਿਖਿਆ ਸੀ, ਇਹ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਨਾ ਹੁੰਦਾ।
ਬਿਲਕੁਲ।
ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ ਕੀ। ਜੇ ਸੱਚੇ ਪਾਤਸ਼ਾਹ ਜੀ ਨਾ ਹੁੰਦੇ, ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨਾ ਅਸੀਸ ਦਿੰਦੇ ਤੇ ਮਹਾਰਾਜ ਨਾ ਸਰਬੰਸ ਵਾਰਦੇ, ਤਾਂ ਆ ਜੋ ਅਸੀਂ ਸਾਡੇ ਦੇਸ਼ ਵਿੱਚ ਸਾਡਾ ਅੱਜ ਹਿੰਦੁਸਤਾਨ ਵਸ ਰਿਹਾ, ਸਾਡੇ ਰਾਜ ਭਾਗ, ਸਾਡੇ ਬੱਚੇ, ਇਹ ਕੁਝ ਵੀ ਨਹੀਂ ਹੋਣਾ ਸੀ। ਤੇ ਇੱਕੋ ਹੀ ਨਾਰਾ ਹੋਣਾ ਸੀ, ਹੋਣਾ ਸੀ ਅੱਲਾਹੂ ਅਕਬਰ ਦਾ। ਸੋ ਜੇ ਅਸੀਂ ਇੰਨੇ ਕਿਰਤਘਣ ਹੋ ਗਏ, ਜੇ ਅਸੀਂ ਇਹ ਚੀਜ਼ ਭੁੱਲ ਗਏ, ਤਾਂ ਇਹਦਾ ਲੇਖਾ ਅਸੀਂ ਕਿੱਥੇ ਜਾ ਕੇ ਦੇਵਾਂਗੇ?
ਬਿਲਕੁਲ
ਜੀ। ਤੇ ਬਾਕੀ ਆ ਤੁਸੀਂ ਕਹਿ ਹੀ ਰਹੇ ਹੋ, ਪਹਿਲਾਂ ਤੁਸੀਂ ਸ਼ੁਰੂਆਤ 'ਚ ਕਿਹਾ ਵੀ ਜਿਹੜੇ ਦਿਨ ਚੱਲ ਰਹੇ ਨੇ ਇਹ ਸ਼ਹੀਦੀ ਹਫ਼ਤਾ ਚੱਲ ਰਿਹਾ।
ਬਿਲਕੁਲ ਜੀ।
ਇੱਕ ਇੱਕ ਦਿਨ ਸਾਡੇ ਲਈ ਬੜਾ ਭਾਰੀ ਹੈ।
ਬਿਲਕੁਲ।
ਇਹ ਇੱਕ ਇੱਕ ਦਿਨ ਵਿੱਚ ਸਾਡੇ ਅਨੇਕਾਂ ਸਿੰਘ ਚੜ੍ਹਦੀ ਕਲਾ ਵਾਲੇ, ਸਾਡੇ ਸਿੰਘਾਂ ਦੇ ਨਾਲ ਨਾਲ ਸਿੰਘਣੀਆਂ ਵੀ ਅਤੇ ਸਾਡੇ ਪਰਿਵਾਰ ਵੀ ਤੇ ਸਾਡੇ ਛੋਟੇ ਛੋਟੇ ਬੱਚੇ ਵੀ ਸ਼ਹੀਦ ਹੋਏ ਆ। ਅਨੰਦਪੁਰ ਸਾਹਿਬ ਹੈ, ਸਤਿਗੁਰ ਤਾਂ ਰਹਿੰਦੇ ਹੀ ਰਹਿੰਦੇ ਨੇ, ਸਿੰਘ ਵੀ ਰਹਿੰਦੇ ਨੇ, ਪਰ ਅਨੰਦਪੁਰ ਸਾਹਿਬ ਇੱਕ ਪੂਰਾ ਵਸਿਆ ਹੋਇਆ ਸ਼ਹਿਰ ਆ ਜਿੱਥੇ ਸਾਰੇ ਬਾਕੀ ਪਰਿਵਾਰ ਵੀ ਰਹਿੰਦੇ ਆ। ਇਹ ਵੀ ਆਪਾਂ ਨੂੰ ਵੇਖਣਾ ਚਾਹੀਦਾ ਵੀ ਜਦੋਂ ਉਹ ਘੇਰਾ ਟੁੱਟਿਆ ਹੋਊਗਾ, ਘੇਰਾ ਛੱਡਿਆ ਮਹਾਰਾਜ ਨੇ, ਅਨੰਦਪੁਰ ਸਾਹਿਬ ਛੱਡਿਆ, ਤਾਂ ਗੁਰੂ ਸਾਹਿਬ ਜੀ ਨਾਲ ਸਾਰਾ ਸ਼ਹਿਰ ਆ ਜਿਹੜਾ ਉਹ ਚੀਜ਼ ਦੀ ਮਾਰ ਝੱਲ ਰਿਹਾ। ਸੋ ਜੇ ਉਹ ਨਾ ਹੁੰਦੇ ਤਾਂ ਅਸੀਂ ਵੀ ਅੱਜ ਹੋਣਾ ਨਹੀਂ ਸੀ।
ਬਿਲਕੁਲ ਜੀ, ਬਿਲਕੁਲ। ਭਾਈ ਸਾਹਿਬ ਜੀ, ਜਿਹੜਾ ਹੁਣ ਆਪਾਂ ਦੇਖਦੇ ਹਾਂ ਠੰਡ ਤੇ ਧੁੰਦ ਕਿੰਨੀ ਜ਼ਿਆਦਾ ਵੱਧ ਰਹੀ ਹੈ ਅੱਜ ਦੇ ਦਿਨਾਂ 'ਚ, ਤੇ ਕਹੀਏ ਵੀ ਆਪਣੀ ਜਿਹੜੀ ਨੌਜਵਾਨ ਪੀੜ੍ਹੀ ਹੈ ਇੰਨੀ ਵੱਧਦੀ ਠੰਡ ਤੇ ਧੁੰਦ ਵਿੱਚ ਰਜਾਈਆਂ ਕੰਬਲਾਂ ਤੋਂ ਬਾਹਰ ਨਿਕਲਣਾ ਪਸੰਦ ਨਹੀਂ ਕਰਦੀ।
ਬਿਲਕੁਲ ਬਿਲਕੁਲ।
ਤੇ ਉਸੇ ਠੰਡ ਵਿੱਚ ਜਿਹੜਾ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ ਸੀ।
ਜੀ ਜੀ।
ਤੇ ਤੁਹਾਨੂੰ ਕੀ ਲੱਗਦਾ, ਤੁਹਾਡੇ ਅਨੁਸਾਰ ਜਿਹੜੇ ਆਪਣੇ ਅੱਜ ਦੇ ਨੌਜਵਾਨ ਨੇ, ਉਹਨਾਂ ਨੂੰ ਇਸ ਚੀਜ਼ ਤੋਂ ਕੀ ਸਿੱਖਿਆ ਲੈਣੀ ਚਾਹੀਦੀ ਹੈ?
ਦੇਖੋ ਜੀ, ਗੱਲ ਤਾਂ ਇਹ ਹੈ ਨਾ, ਮਹਾਰਾਜ ਨੇ ਤੁਸੀਂ ਰਜਾਈਆਂ ਦੀ ਗੱਲ ਕੀਤੀ ਹੈ ਨਾ ਵੀ ਇਸ ਤਾਂ ਰਜਾਈਆਂ 'ਚ ਬੈਠੇ ਆ, ਪਰ ਜਦੋਂ ਸੱਚੇ ਪਾਤਸ਼ਾਹ ਜੀ ਨੇ ਆਪਣੇ ਪੁੱਤ ਸ਼ਹੀਦ ਕਰਾਏ ਨੇ, ਆਪਣੇ ਸਿੰਘ ਸ਼ਹੀਦ ਕਰਾਏ ਨੇ, ਚਮਕੌਰ ਦੀ ਗੜ੍ਹੀ ਛੱਡੀ ਆ, ਤੇ ਕਹਿੰਦੇ ਸ਼ਾਹ ਸ਼ਹਿਨਸ਼ਾਹ ਅੱਜ ਮਾਛੀਵਾੜੇ ਦੇ ਜੰਗਲਾਂ ਵਿੱਚ ਸੁੱਤਾ ਪਿਆ, ਕੰਡਿਆਂ ਦੀ ਸੇਜ ਵਿਛਾਈ।
ਬਿਲਕੁਲ ਜੀ। ਵਾਹਿਗੁਰੂ।
ਜਿਹੜਾ ਕਰੋੜਾਂ ਦੇ ਮਖਮਲ ਰਜਾਈਆਂ ਮਹਾਰਾਜ ਦੇ ਜਿਹੜੇ ਜਿੱਥੇ ਰਹਿੰਦਾ ਸੀ ਸਤਿਗੁਰ ਦਾ ਕਮਰਾ ਵੀ ਸਾਰਾ ਸੋਨੇ ਦਾ ਹੁੰਦਾ ਸੀ, ਤਾਂ ਏਡੇ ਸਤਿਗੁਰ ਸ਼ਾਹੀ ਸ਼ਹਿਨਸ਼ਾਹ ਅੱਜ ਕੰਡਿਆਂ ਦੀ ਸੇਜ ਤੇ ਪਏ ਆ।
ਬਿਲਕੁਲ ਜੀ।
ਤੇ ਕੀ ਕਹਿ ਰਹੇ ਨੇ ਮਹਾਰਾਜ? ਕਹਿੰਦੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ।
ਹਾਲ ਮੁਰੀਦਾਂ ਦਾ ਕਹਿਣਾ, ਬਿਲਕੁਲ ਚਾਈਆਂ ਦਾ, ਬਿਲਕੁਲ
ਮਹਾਰਾਜ ਕਹਿੰਦੇ ਮਿੱਤਰ ਪਿਆਰੇ ਨੂੰ ਮੇਰਾ ਹਾਲ ਆਏ ਨਹੀਂ, ਗੁਰੂ ਸਾਹਿਬ ਦੇ ਮੱਥੇ ਤੇ ਕੋਈ ਸ਼ਿਕਾਨਾ, ਕੋਈ ਪਛਤਾਵਾ, ਚੜ੍ਹਦੀ ਕਲਾ ਵਿੱਚ ਦੇਖੋ ਬੋਲੀ ਕਿੰਨੀ। ਮਹਾਰਾਜ ਨੂੰ ਕਹਿ ਰਹੇ ਵੀ ਤੂੰ ਮੇਰਾ ਮਿੱਤਰ ਆ, ਮੇਰਾ ਹਾਲ ਸੁਣ, ਤੇਰੇ ਬਿਨਾਂ ਰਜਾਈਆਂ ਮੇਰੇ ਲਈ ਮਖਮਲੇ ਨਾਗਾਂ ਦੇ ਡੰਗਾਂ ਵਰਗੇ ਨੇ।
ਬਿਲਕੁਲ।
ਤੁਧ ਬਿਨਾਂ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਜਿਵੇਂ ਸੱਪਾਂ ਦੇ ਨਾਲ ਰਹਿਣਾ ਹੋਵੇ ਤੇ ਸੱਪਾਂ ਨੂੰ ਰਜਾਈ ਦੇ ਵਿੱਚ ਉੱਪਰ ਲੈਣਾ ਹੋਵੇ, ਮੇਰੇ ਲਈ ਇਹੋ ਜਿਹੀ ਨਹੀਂ ਰਜਾਈ। ਤੇ ਅਸੀਂ ਰਜਾਈ ਵਿੱਚ ਬੈਠੇ ਉਹ ਸੱਪਾਂ ਨੂੰ ਆਪਦਾ ਸੁੱਖ ਸਮਝੀ ਬੈਠੇ ਆ, ਇਹ ਸਾਡਾ ਭੁਲੇਖਾ ਹੀ ਆ। ਸੁੱਖ ਦੁੱਖ ਇਹਨਾਂ ਚੀਜ਼ਾਂ ਨਾਲ ਨਹੀਂ ਆਉਣੇ, ਉਹ ਤੁਹਾਡੀ ਅੰਦਰ ਅਵਸਥਾ ਨਾਲ ਆਉਣੇ ਆ। ਜੇ ਅਸੀਂ ਗੁਰੂ ਨਾਲ ਜੁੜੇ ਆ, ਬਾਣੀ ਨਾਲ, ਬਾਣੇ ਨਾਲ, ਇਤਿਹਾਸ ਨਾਲ, ਤੁਹਾਨੂੰ ਜ਼ਿੰਦਗੀ ਜਿਉਣ ਦਾ ਪਤਾ ਹੀ ਉਦੋਂ ਲੱਗਣਾ, ਫੇਰ ਤੁਹਾਨੂੰ ਸਮਝ ਆਉਣੀ ਆ ਵੀ ਅਸੀਂ ਇੰਨਾ ਟਾਈਮ ਹਨੇਰੇ 'ਚ ਹੀ ਜਿਉਂ ਗਏ। ਸਾਡੇ ਗੁਰੂ ਨੇ ਸਾਡੇ ਲਈ ਇਹ ਇੰਨਾ ਕੁਛ ਕੀਤਾ ਤੇ ਅਸੀਂ ਕਿੱਥੇ ਖੜ੍ਹੇ ਹਾਂ। ਅਸੀਂ ਆਪਣੇ ਆਪ ਤੇ ਜਿੰਨਾ ਟਾਈਮ ਅਸੀਂ ਆਪਣੇ ਆਪ ਨੂੰ ਚੋਟ ਨਹੀਂ ਨਾ ਕਰਦੇ। ਤੁਸੀਂ ਕਿਹਾ ਵੀ ਸਾਡੇ ਨੌਜਵਾਨਾਂ ਨੂੰ ਅਜੇ ਵੀ ਨਹੀਂ ਪਤਾ ਵੀ ਸਾਡੇ ਸਾਹਿਬਜ਼ਾਦਿਆਂ ਦੇ ਪੰਜ ਪਿਆਰਿਆਂ ਸਾਹਿਬਾਨਾਂ ਦੇ ਨਾਮ ਕੀ ਆ।
ਨਾ ਕੀ ਨੇ, ਬਿਲਕੁਲ।
ਤੁਸੀਂ ਇਹ ਸੋਚੋ ਵੀ ਜਿੱਦੇ ਇਹ ਕਿਹੋ ਜਿਹਾ ਗੁਰੂ ਸਾਹਿਬ ਅੱਗੇ ਕਿਹੜਾ ਮੁੱਖ ਲੈ ਕੇ ਜਾਵਾਂਗੇ ਆਪਾਂ।
ਬਿਲਕੁਲ।
ਜੇ ਅਸੀਂ ਪੰਜਾਬ ਦੀ ਧਰਤੀ ਤੇ ਹੋ ਕੇ ਤੁਸੀਂ ਇਤਿਹਾਸ ਚੱਕ ਲਓ, ਪਿਛਲੇ ਕੁਝ ਸਮੇਂ ਦੇ ਵਿੱਚ ਸਾਡੇ ਪੰਜਾਬ ਵਿੱਚ ਓਨਾ ਅੰਮ੍ਰਿਤ ਪਾਨ ਨਹੀਂ ਕਰ ਰਹੇ ਜਿੰਨੇ ਗੋਰੇ ਸਿੱਖੀ ਨਾਲ ਜੁੜ ਰਹੇ ਨੇ, ਤੇ ਪੂਰਾ ਪ੍ਰੋਪਰ ਜੁੜ ਰਹੇ ਨੇ ਬਾਣੀ ਬਾਣੇ ਨਾਲ, ਇਤਿਹਾਸ ਨਾਲ, ਕਿਉਂਕਿ ਉਪਦੇਸ਼ ਚੌਂ ਵਰਨਾਂ ਕੋ ਸਾਂਝਾ।
ਬਿਲਕੁਲ ਬਿਲਕੁਲ
ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਇਹ ਜਗਤ ਦੇ ਗੁਰੂ ਨੇ, ਇਹ ਸਭ ਦੇ ਸਾਂਝੇ ਨੇ, ਇੱਥੇ ਕਿਸੇ ਇੱਕ ਜਾਣੇ ਦਾ ਹੱਕ ਨਹੀਂ ਹੈ। ਸੋ ਜੇ ਅਸੀਂ ਸਾਹਿਬਜ਼ਾਦਿਆਂ ਦੇ ਨਾਂ ਹੀ ਭੁੱਲ ਗਏ ਤਾਂ ਸਾਡੇ ਤੋਂ ਵੱਡਾ ਕਿਰਤਘਣ ਕੋਈ ਨਹੀਂ ਹੋਣਾ। ਇਹਦਾ ਇੱਕੋ ਹੀ ਕਾਰਨ ਆ, ਉਹ ਹੈਗਾ ਅਗਿਆਨਤਾ। ਕਿਉਂ ਕਰਕੇ ਇਹ ਸਾਨੂੰ ਹਿਸਟਰੀ ਸਾਡੇ ਸਿਲੇਬਸ ਵਿੱਚ ਨਹੀਂ ਪੜ੍ਹਾਈ ਗਈ ਬਹੁਤ। ਜਿਹੜਾ ਇਤਿਹਾਸ ਆਪਾਂ ਅੱਜ ਗੱਲ ਕਰਾਂਗੇ ਇਹ ਆਪਾਂ ਪੜ੍ਹਿਆ ਨਹੀਂ ਹੋਇਆ।
ਬਿਲਕੁਲ
ਜੇ ਸਾਨੂੰ ਪੜ੍ਹਾਈ ਵਿੱਚ ਸਾਨੂੰ ਸਿਖਾਇਆ ਹੁੰਦਾ ਤਾਂ ਸਾਡੇ ਘਰ ਘਰ ਵਿੱਚ ਸਾਡੀਆਂ ਭੈਣਾਂ ਨੇ, ਹੁਣ ਮਾਤਾ ਗੁਜਰੀ ਜੀ ਨੇ ਆਪਣੇ ਬੱਚੇ ਤੋਰੇ ਸ਼ਹੀਦੀ ਵਾਸਤੇ, ਤਾਂ ਉਹ ਕਿੱਥੋਂ ਆਇਆ ਸੀ?
ਬਿਲਕੁਲ।
ਉਹਨਾਂ ਦੀ ਸਿੱਖਿਆ ਤੋਂ ਹੀ ਆਇਆ ਸੀ ਨਾ। ਤੇ ਅੱਜ ਸਾਡੀਆਂ ਮਾਵਾਂ ਕੀ ਸਿੱਖਿਆ ਦੇ ਰਹੀਆਂ ਨੇ?
ਸਿੱਖਿਆ ਤੋਂ ਆਇਆ ਸੀ। ਹਮ।
ਸਾਡੀਆਂ ਮਾਵਾਂ ਜ਼ਿਆਦਾਤਰ ਸਾਡੇ ਨਾਟਕਾਂ ਤੋਂ, ਟੀਵੀ ਤੋਂ, YouTube ਤੋਂ, ਰੀਲਾਂ ਵਿੱਚੋਂ ਨਹੀਂ ਨਿਕਲ ਰਹੇ।
ਬਿਲਕੁਲ
ਤਾਂ ਫਿਰ ਆਪਾਂ ਨਚਾਰ ਦੇਖ ਕੇ ਜਾਂ ਗਾਣੇ ਸੁਣ ਕੇ ਇਸ ਤਰ੍ਹਾਂ ਦੇ, ਤਾਂ ਆਪਾਂ ਹਰੀ ਸਿੰਘ ਨਲੂਏ ਨੂੰ, ਸਾਹਿਬਜ਼ਾਦਿਆਂ ਨੂੰ ਜਨਮ ਨਹੀਂ ਦੇ ਸਕਦੇ। ਜੇ ਸਾਹਿਬਜ਼ਾਦਿਆਂ ਨੂੰ ਜਨਮ ਦੇਣਾ ਤਾਂ ਸਾਨੂੰ ਉਹੋ ਜਿਹੀਆਂ ਕੁੱਖਾਂ ਪੈਦਾ ਕਰਨੀਆਂ ਪੈਣਗੀਆਂ, ਸਾਡੀਆਂ ਮਾਵਾਂ ਨੂੰ ਸੰਸਕਾਰ ਪੈਦਾ ਕਰਨੇ ਪੈਣਗੇ, ਬੱਚਿਆਂ ਨੂੰ ਗੁਰੂ ਨਾਲ ਜੋੜਨਾ ਪੈਣਾ। ਜਿਵੇਂ ਸਾਡੇ ਮਾਪੇ ਬਚਪਨ ਤੋਂ ਸਾਨੂੰ ਜੋੜ ਰਹੇ ਨੇ ਇਸ ਚੀਜ਼ ਨਾਲ ਵੀ ਆਹ ਤੁਹਾਡਾ ਗੁਰੂ ਆ, ਸਾਹਿਬਜ਼ਾਦੇ ਨੇ, ਸਾਨੂੰ ਪਤਾ ਇਸ ਚੀਜ਼ ਦਾ। ਪਰ ਸਾਡਾ ਸਭ ਤੋਂ ਤਰਾਸਦੀ ਇਹ ਆ ਕਿ ਸਾਡੇ ਨੌਜਵਾਨਾਂ ਤੱਕ ਇਹ ਗੱਲ ਹਜੇ ਤੱਕ ਨਹੀਂ ਪਹੁੰਚੀ। ਹੁਣ ਸੋਸ਼ਲ ਮੀਡੀਆ ਦਾ ਯੁੱਗ ਆ, ਮੈਂ ਤਾਂ ਬਹੁਤ ਇਹ ਚੀਜ਼ ਆਪਦੇ ਅੱਖੀਂ ਵੇਖ ਰਿਹਾ, ਪੋਡਕਾਸਟ ਕੀਤੇ, ਇੰਟਰਵਿਊ ਕੀਤੀਆਂ, ਤਾਂ ਬਹੁਤ ਇਹੋ ਜਿਹੇ ਹਿੰਦੂ ਪਰਿਵਾਰਾਂ ਦੇ ਨੌਜਵਾਨ ਵੀਰ ਭੈਣਾਂ ਵੀ ਮੈਨੂੰ ਅਕਸਰ ਮਿਲਦੇ ਨੇ ਆ ਕੇ, ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਸੀ ਇਸ ਚੀਜ਼ ਦਾ, ਸਾਨੂੰ ਪਤਾ ਹੀ ਅੱਜ ਲੱਗਿਆ, ਤੇ ਉਹਨਾਂ ਦੀ ਅੱਖਾਂ ਦੇ ਹੰਝੂ ਨਹੀਂ ਰੁਕਦੇ ਜਿਹੜਾ ਇਸ ਚੀਜ਼ ਨੂੰ ਮਹਿਸੂਸ ਕਰ ਲੈਂਦਾ।
ਬਿਲਕੁਲ
ਉਹ ਕਰਕੇ ਕਹਿਣਾ ਬੜਾ ਸੌਖਾ ਵੀ ਭਾਣਾ ਮੰਨਣਾ, ਭਾਣਾ ਕਹਿਣਾ ਤੇ ਭਾਣਾ ਸਹਿਣਾ ਬਹੁਤ ਵੱਡਾ ਅੰਤਰ ਆ।
ਜੀ।
ਜਦੋਂ ਸਾਡੇ ਪਰਿਵਾਰ ਵਿੱਚੋਂ ਭਾਵੇਂ ਸਾਡੇ ਮਾਪੇ ਦੁਨੀਆ ਛੱਡ ਜਾਣ, ਭਾਵੇਂ ਆਪਣੀ ਉਮਰ ਭੋਗ ਕੇ ਗਏ ਹੋਣ, ਜੇ ਕੋਈ ਕੱਚੀ ਉਮਰ 'ਚ ਲੈ ਜਾਵੇ ਤਾਂ ਸਾਡਾ ਸਾਰਾ ਪਿੰਡ ਸੋਗ ਮਨਾਉਂਦਾ, ਸਾਡੇ ਪਿੰਡ 'ਚ ਕਿਸੇ ਰੋਟੀ ਨਹੀਂ ਲੰਘਦੀ। ਸਿੱਧੂ ਮੂਸੇਵਾਲਾ ਚੜ੍ਹਾਈ ਕੱਢਿਆ ਤਾਂ ਸਾਰੇ ਪੰਜਾਬ ਨੇ ਕਈ ਦਿਨ ਪ੍ਰਸ਼ਾਦਾ ਨਹੀਂ ਰੱਜ ਕੇ ਛਕਿਆ, ਇੰਨਾ ਦੁੱਖ ਮਹਿਸੂਸ ਕੀਤਾ ਅਸੀਂ। ਸਾਡੇ ਆਪਣੇ ਚਲੇ ਜਾਂਦੇ, ਅਸੀਂ ਕਿੰਨਾ ਮਹਿਸੂਸ ਕਰਦੇ ਹਾਂ, ਤੇ ਜਿਨ੍ਹਾਂ ਨੇ ਸਾਡੀ ਖਾਤਰ ਜਿੰਦਾ ਹੀ ਵਾਰ ਦਿੱਤੀਆਂ, ਉਹ ਆਹ ਦਿਨਾਂ 'ਚ ਗਏ ਨੇ, ਅਸੀਂ ਕਿੰਨਾ ਕੁ ਮਹਿਸੂਸ ਕਰ ਰਹੇ ਹਾਂ। ਕਦੇ ਝਾਕਿਆ ਆਪਣੇ ਅੰਦਰ? ਸਾਨੂੰ ਫਿਲਮਾਂ ਦਾ ਜ਼ਰੂਰ ਪਤਾ ਵੀ ਸਾਡੀਆਂ ਫਿਲਮਾਂ, ਹੁਣ ਧੁਰੰਧਰ ਫਿਲਮ ਆਈ ਆ, ਸਾਨੂੰ ਇਹਦੇ ਬਾਰੇ ਤਾਂ ਪਤਾ, ਉਹਦੇ ਵਿੱਚ ਕੋਈ ਐਕਟਰ ਸਲਾਮ ਕਰ ਰਿਹਾ, ਉਹ ਤਾਂ ਸਾਨੂੰ ਸਲਾਮ ਦਾ ਪਤਾ, ਪਰ ਸਾਨੂੰ ਇਹ ਨਹੀਂ ਪਤਾ ਵੀ ਸਾਹਿਬਜ਼ਾਦਿਆਂ ਨੇ ਕਚਹਿਰੀ ਦੇ ਵਿੱਚ ਜਾ ਕੇ ਵਜ਼ੀਰ ਖਾਂ ਹੋਣਾਂ ਨੂੰ ਫਤਿਹ ਕਿਵੇਂ ਬੁਲਾਈ ਸੀ, ਉਹ ਚੀਜ਼ ਦਾ ਨਹੀਂ ਸਾਨੂੰ ਪਤਾ। ਗੱਲ ਸਾਰੀ ਪਤਾ ਲੱਗਣ ਦੀ, ਇਹੋ ਜਿਹੀ ਗੱਲ ਨਹੀਂ ਹੈ। ਸਾਡੇ ਨੌਜਵਾਨ ਵੀਰਾਂ ਦਾ DNA ਤਾਂ ਉਹੀ ਹੈ ਨਾ, ਅੰਦਰ ਸਾਰਿਆਂ ਦਾ ਉਬਾਲਾ ਹੀ ਮਾਰਦਾ, ਬਸ ਲੋੜ ਆ ਉਹਨਾਂ ਨੂੰ ਜੋੜਨ ਦੀ। ਇਹ ਵੀ ਕਹਿ ਕੇ ਵੀ ਨਹੀਂ ਆਪਾਂ ਧੱਕ ਸਕਦੇ ਤੇਰੇ ਸਿਰ ਤੇ ਤਾਂ ਕੇਸ ਹੈ ਨਹੀਂ, ਜਾਂ ਆਪਾਂ ਉਹਦੇ 'ਚ ਕਮੀਆਂ ਕੱਢ ਕੇ ਜੇ ਉਹਨੂੰ ਗੁਰੂ ਨਾਲੋਂ ਦੂਰ ਕਰਾਂਗੇ। ਸਾਡੇ ਆਗੂਆਂ ਦੀ ਪਹਿਲਾਂ ਹੀ ਇਹੋ ਜਿਹੀਆਂ ਗਲਤੀਆਂ ਨੇ ਜਿਹੜੀਆਂ ਸਾਨੂੰ ਹੁਣ ਭੁਗਤਣੀਆਂ ਪੈ ਰਹੀਆਂ ਨੇ। ਜੇ ਕਿਤੇ ਸਾਰਿਆਂ ਨੂੰ ਛਾਤੀ ਨਾਲ ਲਾਇਆ ਹੁੰਦਾ, ਕੋਲੇ ਬਹਿ ਕੇ ਸਮਝਾਇਆ ਹੁੰਦਾ, ਤਾਂ ਸਾਡੇ ਨੌਜਵਾਨ ਇੰਨੇ ਕੁਰਾਹੇ ਨਾ ਪੈਂਦੇ। ਸਾਡੇ ਮੁੜਨਗੇ, ਕਹਿੰਦੇ ਆ ਮੁੱਖ ਹੋਣਗੇ ਅਨੰਦਪੁਰ ਸਾਹਿਬ ਵੱਲ ਨੂੰ। ਸਾਡਾ ਪਿਤਾ ਗੁਰੂ ਗੋਬਿੰਦ ਸਿੰਘ ਹੋਏਗਾ, ਸਾਡੀ ਮਾਤਾ ਸਾਹਿਬ ਦੇ ਮਾਂ ਹੋਏਗੀ, ਸਾਡੇ ਨਾਨਕੇ ਹੋਣਗੇ ਗੁਰੂ ਕੇ ਲਾਹੌਰ। ਮੁੜਨਗੇ ਸਾਡੇ ਵੀਰ। ਸਭਾ ਤੇ ਜਾ ਕੇ ਕਈਆਂ ਦੇ ਅੱਖਾਂ 'ਚੋਂ ਹੰਝੂ ਆਉਂਦੇ ਆ, ਅਰਦਾਸਾਂ ਕਰਦੇ ਆ ਵੀ ਗੁਰੂ ਗੋਬਿੰਦ ਸਿੰਘ ਜੀ ਸਾਨੂੰ ਵੀ ਆਪਣਾ ਰੂਪ ਦੇ ਦਿਓ, ਕਿਉਂ ਕਰਕੇ ਉਹਦੀ ਕਿਰਪਾ ਤੋਂ ਬਿਨਾਂ ਇਹ ਸਰੂਪ ਨਹੀਂ ਮਿਲਦਾ। ਮਹਾਰਾਜ ਨੇ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂ ਨਿਵਾਸ। ਮਹਾਰਾਜ ਨੇ ਆਪਦਾ ਰੂਪ ਹੀ ਦੇਤਾ ਆਪਣੇ ਪੁੱਤਾਂ ਨੂੰ। ਹੋਰ ਇਹੋ ਜਿਹਾ ਗੁਰੂ ਸਾਨੂੰ ਮਿਲਣਾ ਕਿੱਥੇ ਆ?
ਨਹੀਂ ਮਿਲਿਆ।
ਸ਼੍ਰੀ ਰਾਮਚੰਦਰ ਜੀ ਮਹਾਰਾਜ ਸਾਡੇ ਲਈ ਸਤਿਕਾਰਯੋਗ ਨੇ। ਜਦੋਂ ਬਨਵਾਸ ਮਿਲਦਾ ਉਹਨਾਂ ਨੂੰ, ਉਹ ਛੱਡਦੇ ਨੇ ਆਪਣੀ ਅਯੋਧਿਆ, ਤਾਂ ਉਹਨਾਂ ਦੇ ਪਿਤਾ ਦਸ਼ਰਥ ਜੀ ਉਹਨਾਂ ਦੇ ਵਿਯੋਗ ਦੇ ਵਿੱਚ ਚੜ੍ਹਾਈ ਕੱਢ ਜਾਂਦੇ ਨੇ, ਸਰੀਰ ਛੱਡ ਜਾਂਦੇ ਨੇ। ਪੁੱਤ ਦਾ ਵਿਯੋਗ ਹੀ ਇਹੋ ਜਿਹਾ ਹੁੰਦਾ। ਅਸੀਂ ਆਪਣੀਆਂ ਪੁੱਤਾਂ ਨੂੰ ਗੋਦੀਆਂ ਚੋਂ ਨਹੀਂ ਲਾਹੁੰਦੇ, ਆਪਣੇ ਧੀਆਂ ਪੁੱਤਾਂ ਦੇ ਟੀਕਾ ਲੱਗਦਾ ਨਹੀਂ ਦੇਖ ਸਕਦੇ, ਤੇ ਸੱਚੇ ਪਾਤਸ਼ਾਹ ਨੇ ਸਾਡੀ ਖਾਤਰ ਆਪਣੇ ਪੁੱਤ ਕਟਾਏ ਨੇ। ਹਿੰਦ ਮੇਂ ਏਕ ਤੀਰਥ ਹੈ ਯਾਤਰਾ ਕੇ ਲੀਏ, ਕਟਾਏ ਬੱਚੇ ਜਹਾਂ ਬਾਪ ਨੇ ਖੁਦਾ ਕੇ ਲੀਏ। ਮੁਸਲਮਾਨ ਚਮਕੌਰ ਸਾਹਿਬ ਬਾਰੇ ਕਿਹਾ ਵੀ ਇੱਕੋ ਹੀ ਤੀਰਥ ਆ ਜਿੱਥੇ ਪਿਓ ਨੇ ਆਪਣੇ ਪੁੱਤਰ ਇਸ ਦੇਸ਼ ਲਈ, ਉਸ ਖੁਦਾ ਲਈ ਕਟਾਏ। ਸੋ ਅਸੀਂ ਜ਼ਰੂਰ ਸਾਡੇ ਨੌਜਵਾਨ ਵੀਰਾਂ ਨੂੰ, ਭੈਣਾਂ ਨੂੰ ਜੁੜਨਾ ਚਾਹੀਦਾ। ਇੱਕ ਵਾਰ ਤੁਸੀਂ ਜੁੜੋ, ਤੁਸੀਂ ਪ੍ਰਾਊਡ ਤੇ ਮਾਣ ਮਹਿਸੂਸ ਕਰੋਗੇ ਵੀ ਅਸੀਂ ਇਹਨਾਂ ਦੇ ਵਾਰਸ ਹਾਂ ਜਿਨ੍ਹਾਂ ਦਾ ਸਾਨੀ ਦੁਨੀਆ ਵਿੱਚ ਕੋਈ ਹੈ ਹੀ ਨਹੀਂ। ਜੀ।
ਭਾਈ ਸਾਹਿਬ ਜੀ, ਤੁਸੀਂ ਜ਼ਿਕਰ ਕੀਤਾ ਸੀ ਵੀ ਮਾਛੀਵਾੜਾ ਦੇ ਜੰਗਲਾਂ 'ਚ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਸੁੱਤੇ ਸੀਗੇ ਇੰਨੀ ਠੰਡ ਵਿੱਚ, ਤੇ ਕਿਹਾ ਜਾਂਦਾ ਹੈ ਵੀ ਫਤਿਹਗੜ੍ਹ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ ਉੱਥੇ ਦੀ ਸੰਗਤ ਜਿਹੜੀ ਆ, ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਤਾਂ ਇਹ ਦਿਨਾਂ ਵਿੱਚ ਕਹਿੰਦੇ ਨੇ ਵੀ ਜ਼ਮੀਨ ਤੇ ਵਿਛਾਈ ਕਰਕੇ ਸੌਂਦੇ ਨੇ।
ਜੀ ਜੀ, ਬਿਲਕੁਲ, ਇਹ ਸੱਚਾਈ ਹੈ।
ਉਹ ਕਹਿੰਦੇ ਨੇ ਕਿ ਜੇ ਆਪਾਂ ਇਸ ਤਰ੍ਹਾਂ ਕਰਾਂਗੇ, ਸੁੱਖ ਸਹੂਲਤਾਂ ਤੋਂ ਦੂਰ ਰਵਾਂਗੇ ਦਿਨਾਂ 'ਚ, ਤਾਂ ਆਪਾਂ ਨੂੰ ਜਿਹੜਾ ਹੈ ਸ਼ਹੀਦਾਂ ਦੀ ਜਿਹੜੀ ਹੈ ਸ਼ਹਾਦਤ ਨਾਲ ਆਪਾਂ ਉਹਨਾਂ ਦਾ ਦਰਦ ਮਹਿਸੂਸ ਕਰ ਸਕਦੇ ਹਾਂ।
ਜੀ ਬਿਲਕੁਲ ਜੀ, ਸਾਡੇ ਤਾਂ ਆਸਨ ਲਾਈ ਧਰਤੀ ਨਾਲ ਹੋਏ ਆ।
ਤੁਸੀਂ ਇਸ ਤੇ
ਧਰਤੀ ਤੇ ਰਹਿ ਕੇ ਇੱਕ ਤਾਂ ਬੰਦਾ ਗਰਾਊਂਡ ਨਾਲ ਜੁੜਿਆ ਰਹਿੰਦਾ, ਤੇ ਬਾਕੀ ਜਦੋਂ ਸਾਡੇ ਪਰਿਵਾਰ 'ਚ ਕੋਈ ਜਾਂਦਾ, ਸੱਚੀ ਸਾਡੇ 'ਚ ਕੋਈ ਬੈੱਡਾਂ ਤੇ ਚੜ੍ਹ ਕੇ ਪੈਣ ਦੀ ਸਾਡੇ 'ਚ ਹਿੰਮਤ ਨਹੀਂ ਹੁੰਦੀ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਪ੍ਰਕਾਸ਼ ਹੋਣ, ਸਾਡੀ ਹਿੰਮਤ ਨਹੀਂ ਹੈ ਵੀ ਅਸੀਂ ਉਸ ਬੈੱਡ ਤੇ ਜਾਂ ਉੱਚੀ ਜਗ੍ਹਾ ਤੇ ਪੈ ਜਾਈਏ। ਤਾਂ ਇਹ ਦਿਨ ਤਾਂ ਉਹ ਜਿਹਦੇ ਸਾਡੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ, ਵੱਡੇ ਸਾਹਿਬਜ਼ਾਦੇ, 40 ਮੁਕਤੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਦਾ ਸਾਰਾ ਸਰਬੰਸ ਹੀ ਸਾਡੇ ਤੋਂ ਵਾਰਤਾ। ਮੈਂ ਕਹਿੰਦਾ ਹੁੰਦਾ ਵੀ ਦੇਵੀ ਦੇਵਤਿਆਂ ਨੂੰ ਪੂਜਦੇ ਹਾਂ ਆਪਾਂ, ਪੂਜਣਾ ਚਾਹੀਦਾ, ਪਰ ਇਸ ਦੇਸ਼ ਦੀ ਦੇਵੀ ਤਾਂ ਮਾਤਾ ਗੁਜਰੀ ਆ ਨਾ, ਸਾਰਿਆਂ ਦੀ ਮਾਂ, ਜਿਹਨੇ ਆਪਣਾ ਪਤੀ ਆਪਦਾ ਸਿਰ ਦਾ ਸਾਈਂ ਧਰਮ ਤੋਂ ਵਾਰਿਆ, ਜਿਹਨੇ ਆਪਣੇ ਪੁੱਤਰ ਆਪਣੇ ਪੋਤੇ ਇਸ ਧਰਮ ਤੋਂ ਵਾਰੇ ਹਿੰਦ ਦੀ ਖਾਤਰ। ਮਹਾਰਾਜ ਕਹਿੰਦੇ ਨਾ, ਠੀਕਰਪੁਰ ਦਿੱਲੀ ਸਿਰ ਪ੍ਰਭਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ, ਜੈ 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 ਸੁਰਲੋਕ। ਮਹਾਰਾਜ ਕਹਿੰਦੇ ਵੀ ਸੱਚੇ ਪਾਤਸ਼ਾਹ ਜੀ ਨੇ ਦਿੱਲੀ ਦੇ ਸਿਰ ਤੇ ਠੀਕਰਾ ਫੋੜ ਕੇ ਇਸ ਹਿੰਦੁਸਤਾਨ ਦੀ ਰੱਖਿਆ ਕੀਤੀ ਆ, ਆਪਣਾ ਸਿਰ ਦਿੱਤਾ। ਅੱਜ ਵੀ ਦਿੱਲੀ ਵਿੱਚ ਸੀਸਗੰਜ ਸਾਹਿਬ ਗੁਰੂ ਨੌਵੇਂ ਪਾਤਸ਼ਾਹ ਜੀ ਦਾ ਸੀਸ ਪਿਆ ਵਾ। ਸੋ ਇਹ ਦੇਸ਼ ਦੇਸ਼ ਨਾ ਹੁੰਦਾ ਫਿਰ ਜੇ ਪਿਤਾ ਦਸ਼ਮੇਸ਼ ਨਾ ਹੁੰਦਾ। ਉਹ ਮਹਾਰਾਜ ਦਾ ਹੀ ਬਖਸ਼ਿਆ ਹੋਇਆ ਸਾਰਾ ਦੇਸ਼ ਆ। ਅੱਜ ਅਸੀਂ ਨਫ਼ਰਤ ਕਰਨ ਲੱਗ ਗਏ ਆ ਹਿੰਦੂ, ਮੁਸਲਮਾਨ, ਸਿੱਖ, ਈਸਾਈ ਕਰਕੇ ਵੀ ਇਹ ਸਾਡਾ, ਇਹ ਸਾਡਾ ਏ, ਪਰ ਇਹ ਤਾਂ ਸਾਰਿਆਂ ਦਾ ਹੀ ਸਾਂਝਾ ਗੁਰੂ ਆ। ਸੋ ਸਾਰਿਆਂ ਨੂੰ, ਜਿੰਨੇ ਵੀ ਸਾਡੇ ਨੌਜਵਾਨ, ਜਿਨ੍ਹਾਂ ਤੱਕ ਵੀ ਆਵਾਜ਼ ਪਹੁੰਚਦੀ ਆ, ਭਾਵੇਂ ਕੋਈ ਵੀਰ ਆ, ਭਾਵੇਂ ਕੋਈ ਭੈਣ ਆ, ਭਾਵੇਂ ਕੋਈ ਹਿੰਦੂ ਆ, ਮੁਸਲਮਾਨ ਆ, ਸਿੱਖ ਆ, ਈਸਾਈ ਆ, ਸਾਰੇ ਗੁਰੂ ਦੇ ਚਰਨਾਂ ਵਿੱਚ ਨਮਸਕਾਰ ਜ਼ਰੂਰ ਕਰਕੇ ਆਓ। ਜਿੰਨਾ ਹੋ ਸਕਦਾ ਇਹਦੇ ਨਾਲ ਮਹਿਸੂਸ ਕਰੋ।
ਬਿਲਕੁਲ।
ਪਰਮਾਤਮਾ ਮਹਿਸੂਸ ਕਰੋਗੇ ਤਾਂ ਤੁਹਾਨੂੰ ਫੇਰ ਮਹਿਸੂਸ ਹੋਣਾ, ਨਹੀਂ ਤਾਂ ਪੜਦਾ ਵਾ, ਕਹਿੰਦੇ ਪੜਦਾ ਛੋਟਾ ਜਿਹਾ ਹੀ ਹੈ ਗੁਰੂ ਤੇ ਸਾਡਾ। ਜੋਤ ਤਾਂ ਸਾਰਿਆਂ 'ਚ ਉਹੀ ਹੈ ਨਾ। ਆਹ ਦਰਖਤ ਖੜੇ ਨੇ, ਦਰਖਤਾਂ ਵਿੱਚ ਵੀ ਉਹਦੀ ਜੋਤ ਆ। ਜਿੱਦੇ ਉਹਦੀ ਜੋਤ ਨਿਕਲ ਗਈ ਇਸ ਦਰਖਤ ਦੇ ਵਿੱਚੋਂ, ਲੱਖ ਪਾਣੀ ਪਾ ਲਓ ਇਹਨੇ ਹਰਾ ਨਹੀਂ ਹੋਣਾ। ਤੇ ਜੋਤ ਸਾਡੇ ਅੰਦਰ ਵੀ ਉਸੇ ਦੀ ਹੈ ਨਾ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ, ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ। ਸੋ ਮਹਾਰਾਜ ਨੇ ਤਾਂ ਸਾਨੂੰ ਸਿਖਾਇਆ ਹੀ ਇਹ ਆ ਸੱਚੇ ਪਾਤਸ਼ਾਹ ਨੇ ਜੀ।
ਜੀ। ਭਾਈ ਸਾਹਿਬ ਜੀ, ਤੁਸੀਂ ਮਾਤਾ ਗੁਜਰੀ ਜੀ ਦਾ ਜ਼ਿਕਰ ਕੀਤਾ, ਕਿੰਨੀ ਦੁੱਖ ਦੀ ਘੜੀ ਰਹੀ ਹੋਏਗੀ ਉਹ ਮਾਤਾ ਜੀ ਲਈ, ਤੇ ਜਿਹੜੀ ਰਾਤ ਸ਼ਹੀਦੀ ਦੀ ਸੀ ਉਸ ਰਾਤ ਮਾਤਾ ਗੁਜਰੀ ਜੀ ਨੇ ਆਪਣੇ ਬੱਚਿਆਂ ਨੂੰ ਕੀ ਕਿਹਾ ਸੀ, ਤੁਸੀਂ ਦਰਸ਼ਕਾਂ ਨੂੰ ਸਾਡੇ ਦੱਸੋ ਜ਼ਰੂਰ।
ਜੀ ਜੀ ਦੇਖੋ ਜੀ, ਮਾਤਾ ਗੁਜਰੀ, ਦੋ ਅਵਸਥਾ ਹੁੰਦੀਆਂ ਵਾ ਇਨਸਾਨ ਦੀਆਂ ਜਦੋਂ ਸਭ ਤੋਂ ਜ਼ਿਆਦਾ ਸਾਨੂੰ ਠੰਡ ਲੱਗਦੀ ਹੈ। ਇੱਕ ਹੁੰਦਾ ਬਚਪਨ ਤੇ ਇੱਕ ਹੁੰਦੀ ਹੈ ਬਿਰਧ ਅਵਸਥਾ। ਤੇ ਉੱਥੇ ਬਚਪਨ ਦੀ ਅਵਸਥਾ ਸਾਹਿਬਜ਼ਾਦਿਆਂ ਦੀ ਆ ਤੇ ਬਿਰਧ ਅਵਸਥਾ ਮਾਤਾ ਗੁਜਰੀ ਦੀ ਆ। ਪਰ ਮਾਤਾ ਗੁਜਰੀ ਦੀ ਜਿਹੜੀ ਸਿੱਖਿਆ, ਸਾਹਿਬਜ਼ਾਦਿਆਂ ਨੂੰ ਪਤਾ ਸੀਗਾ ਵੀ ਜਿਹੜੇ 7 ਮਹੀਨਿਆਂ ਤੋਂ ਪਹਿਲਾਂ ਅਨੰਦਪੁਰ ਸਾਹਿਬ ਨੂੰ ਘੇਰਾ ਪਾਈ ਬੈਠੇ ਆ, ਗੁਰੂ ਦੀ ਤੇ ਗੁਰੂ ਦੇ ਪਰਿਵਾਰ ਦੀ ਜਾਨ ਦੇ ਪਿਆਸੇ ਹੋਏ ਫਿਰਦੇ ਆ, ਚਮਕੌਰ ਵਿੱਚ 10 ਲੱਖ ਫੌਜ ਗੜ੍ਹੀ ਨੂੰ ਘੇਰਾ ਪਾਈ ਬੈਠੀ ਆ, ਸਰਸਾ ਨਦੀ ਤੇ ਪਰਿਵਾਰ ਵਿਛੜਿਆ, ਭਾਈ ਉਦੇ ਸਿੰਘ ਜੀ ਮਹਾਰਾਜ ਦੇ ਜਰਨਲ ਨੇ 10 ਲੱਖ ਫੌਜ ਦਾ ਮੁਕਾਬਲਾ ਕੀਤਾ, ਅਨੇਕਾਂ ਸਾਡੇ ਸਿੰਘ ਸਿੰਘਣੀਆਂ ਸ਼ਹੀਦ ਹੋ ਗਏ, ਸਰਸਾ ਨਦੀ ਦੇ ਵਿੱਚ ਰੁੜ ਗਏ, ਸਾਡਾ ਗ੍ਰੰਥ ਗੰਗਾ ਸਾਗਰ ਸਰਸਾ ਨਦੀ ਵਿੱਚ ਰੁੜ ਗਿਆ, ਸਾਡੇ ਖਜ਼ਾਨੇ ਸਰਸਾ ਨਦੀ ਦੇ ਵਿੱਚ ਰੁੜ ਗਏ, ਤਾਂ ਉਹ ਕਿੰਨਾ ਭਿਆਨਕ ਸਮਾਂ ਹੋਊਗਾ। ਤੇ ਉਹ ਦਾਦੀ ਕਿਵੇਂ ਉੱਤੋਂ ਬਾਣਾ ਗਿੱਲਾ, ਉੱਤੋਂ ਮੀਂਹ ਵੀ ਚੜਿਆ ਹੋਇਆ ਤੇ ਸਰਸਾ ਵੀ ਚੜੀ ਹੋਈ ਹੈ, ਪਿੱਛੋਂ 10 ਲੱਖ ਫੌਜ ਚੜੀ ਹੋਈ ਹੈ, ਕਿਸੇ ਪਾਸੇ ਸੁੱਖ ਦਾ ਸਾਹ ਤਾਂ ਹੈ ਨਹੀਂ, ਪਰ ਮਹਾਰਾਜ ਸਰਸਾ ਦੀ ਨਦੀ ਤੇ ਬਹਿ ਕੇ ਨਿਤਨੇਮ ਕਰ ਰਹੇ ਆ। ਤੇ ਅਸੀਂ ਅੱਜ ਛੋਟੀ ਜਿਹੀ ਬਿਮਾਰੀ ਆ ਜੀ, ਅਸੀਂ ਤਾਂ ਜੀ ਬਿਜ਼ੀ ਬਹੁਤ ਆ, ਨਿਤਨੇਮ ਨਹੀਂ ਕਰ ਸਕਦੇ। ਅਸੀਂ ਆਪਦੇ ਨਿਤਨੇਮ ਨੂੰ ਇੱਥੋਂ ਤੱਕ ਰੱਖ ਲਿਆ, ਪਰ ਨਿਤਨੇਮ ਇੰਨਾ ਜ਼ਰੂਰੀ ਹੈ, ਜਦੋਂ ਮੌਤ ਵੀ ਖੜੀ ਆ ਸਿਰ ਤੇ, ਤਾਂ ਮਹਾਰਾਜ ਨੇ ਸਰਸਾ ਦੀ ਨਦੀ ਤੇ ਦੀਵਾਨ ਸਜਾਇਆ ਹੋਇਆ। ਉਧਰ ਬਾਬਾ ਅਜੀਤ ਸਿੰਘ ਤੇ ਮਹਾਰਾਜ ਦੇ ਸਿੰਘ, ਭਾਈ ਉਦੇ ਸਿੰਘ ਹੁਣੀ ਤੇ ਗੁਰੂ ਦੇ ਸਿੰਘ 10 ਲੱਖ ਫੌਜ ਨਾਲ, ਬੰਦੂਕਾਂ ਨਾਲ, ਕਿਰਪਾਨਾਂ ਨਾਲ ਮੁਕਾਬਲਾ ਕਰ ਰਿਹਾ। ਪਹਾੜੀਆਂ 'ਚ ਇੱਕ ਪਾਸੇ ਬੰਦੂਕਾਂ ਦੀ ਗੂੰਜ ਆਉਂਦੀ ਆ, ਪਹਾੜਾਂ 'ਚ ਗੂੰਜ ਬਾਹਲੀ ਪੈਂਦੀ ਆ, ਤੇ ਇੱਕ ਪਾਸੇ ਤੁਸੀਂ ਦੇਖੋ ਮਹਾਰਾਜ ਦੀਵਾਨ ਸਜਾਈ ਬੈਠੇ ਨੇ। ਨਿਤਨੇਮ ਇੰਨਾ ਲਾਜ਼ਮੀ ਆ ਸਾਡੇ ਲਈ। ਇਸ ਔਖੀ ਘੜੀ ਵਿੱਚ ਵੀ ਗੁਰੂ ਨੇ ਨਿਤਨੇਮ ਨਹੀਂ ਛੱਡਿਆ, ਨਿਤਨੇਮ ਜਾਰੀ ਰੱਖਿਆ। ਮਹਾਰਾਜ ਨੇ ਸਰਸਾ ਨਦੀ ਪਾਰ ਕੀਤੀ। ਸਰਹੰਦ ਦੀ ਉਹ ਠੰਡੀਆਂ ਹਵਾਵਾਂ, ਜਦੋਂ ਜੰਗਲਾਂ ਵਿੱਚ ਜਾਂਦੇ ਆ ਸਾਹਿਬਜ਼ਾਦੇ, ਬਾਣਾ ਲੀਰੋ ਲੀਰ ਆ, ਸਰਸਾ ਨਦੀ ਵਿੱਚੋਂ ਲੰਘਿਆ ਗਿੱਲਾ, ਉੱਤੋਂ ਮੀਂਹ ਪਈ ਜਾਂਦਾ, ਠੰਡ ਦੇ ਮਾਈਨਸ ਟੈਂਪਰੇਚਰ ਹੋਇਆ ਪਿਆ, ਤੇ ਉਵੇਂ ਤੁਰੇ ਜਾਂਦੇ ਆ ਦਾਦੀ ਦਾ ਹੱਥ ਫੜ ਕੇ। ਕਿੰਨਾ ਜ਼ਿਆਦਾ ਭਿਆਨਕ ਸਮਾਂ ਹੋਊ, ਉਹ ਦਾਦੀ ਕਿਵੇਂ ਹੰਢਾਉਂਦੀ ਹੋਊ। ਅਸੀਂ ਅੱਜ ਠੰਡ ਦੇ ਨੰਗੇ ਪੈਰੀ ਤੁਰ ਕੇ ਦੇਖ ਲਓ, ਸਾਡੇ ਪੈਰ ਸੁੰਨ ਹੋ ਜਾਂਦੇ ਆ, ਸਾਨੂੰ ਐ ਲੱਗਦਾ ਸਾਡਾ ਸਰੀਰ ਹੈ ਹੀ ਨਹੀਂ। ਸੋ ਇੰਨੇ ਉੱਤੋਂ ਹਵਾ ਮੀਂਹ ਹਨੇਰੀ ਵਿੱਚ ਜਾਣਾ ਬਹੁਤ ਔਖਾ ਸੀ। ਗੱਗੂ ਨੇ ਲਾਹਨਤਾਂ ਲਈਆਂ, ਕੀਤੀ ਬਦਨਾਮੀ, ਮੋਹਰਾਂ ਦੀ ਮਹਾਰਾਜ ਦੀ ਥੈਲੀ ਜਿਹੜੀ ਗੁਰੂ ਸਾਹਿਬ ਜੀ ਦੇ ਵੇਲੇ ਜਦੋਂ ਤੁਰਿਆ ਕਿਲੇ ਚੋਂ ਸੱਚੇ ਪਾਤਸ਼ਾਹ, ਖਜ਼ਾਨਾ ਨਾਲ ਲੈ ਕੇ ਮਾਤਾ ਗੁਜਰੀ ਜੀ ਨੇ ਆਪਦੇ ਕੋਲ ਰੱਖ ਲਈ ਮੋਹਰਾਂ ਦੀ ਥੈਲੀ ਵੱਡੀ, ਉਹ ਗੰਗੂ ਨੇ ਚੱਕ ਲਈ। ਮਾਤਾ ਨੇ ਕਿਹਾ ਕਿੱਥੇ ਆ? ਕਹਿੰਦਾ ਤੁਸੀਂ ਮੇਰੇ ਤੇ ਸ਼ੱਕ ਕਰਦੇ ਆ, ਕਿਉਂ ਕਰਕੇ ਉਹ ਬੇਈਮਾਨ ਹੋ ਗਿਆ ਸੀ। ਉਹਨੂੰ ਇਹ ਸੀ ਮੈਂ ਸਰਕਾਰ ਤੋਂ ਵੀ ਲੱਖਾਂ ਕਰੋੜਾਂ ਰੁਪਈਆ ਲੈ ਲੈਣਾ ਤੇ ਮਾਤਾ ਗੁਜਰੀ ਦਾ ਵੀ ਸਾਰਾ ਖਜ਼ਾਨਾ ਮੈਂ ਚੱਕ ਲਿਆ, ਜਾ ਕੇ ਸ਼ਿਕਾਇਤ ਕਰ ਦਿੰਦਾ। ਉਧਰੋਂ ਵਜ਼ੀਰ ਖਾਂ ਹੁਣੀ ਪਹਿਲਾਂ ਹੀ ਹਾਰੇ ਆਏ ਸੀ। ਇਹਦੇ ਵਿੱਚ ਇਕੱਲਾ ਵਜ਼ੀਰ ਖਾਨ, ਇਹਦੇ ਵਿੱਚ ਬਹੁਤ ਫੌਜਾਂ ਨੇ ਜੀ। ਸਰਹੰਦ ਦਾ ਸੂਬੇਦਾਰ ਆ ਵਜ਼ੀਰ ਖਾਂ, ਨਾਲ ਲਾਹੌਰ ਦਾ ਸੂਬੇਦਾਰ ਹੈ ਜ਼ਬਰਦਸਤ ਖਾਂ, ਜਿਹਨੂੰ ਜੇਰਦਸਤ ਕਹਿੰਦੇ ਆ। ਨਾਲ ਔਰੰਗਜ਼ੇਬ ਨੇ ਆਪਦੀ ਫੌਜ ਭੇਜੀ ਆ 10 ਲੱਖ, ਜਿਹਦਾ ਜਰਨੈਲ ਆ ਖਵਾਜਾ ਮਹਿਮੂਦ, ਨਵਾਬ ਮਲੇਰਕੋਟਲਾ। ਤੁਸੀਂ ਮਲੇਰਕੋਟਲਾ ਦੇਖਦੇ ਹੋ, ਜਿਹੜੀ ਮਲੇਰਕੋਟਲਾ 'ਚ ਹੀ ਸਿੱਖਾਂ ਨੇ ਹੁਕਮ ਕੀਤਾ ਸੀ ਨਾ ਦਸਵੇਂ ਪਾਤਸ਼ਾਹ ਜੀ ਨੇ, ਸਗਲ ਮਲੇਰਨ ਕੀ ਜੜ ਗਈ, ਮਲੇਰਕੋਟਲਿਆਂ ਦੀ ਰਹੀ। ਜਿੰਨੇ ਬਾਕੀ ਸਾਰੇ ਦੁਨੀਆ ਦੇ ਵਿੱਚ ਮੁਗਲ ਆ, ਸਗਲ ਮੁਗਲ ਕੀ ਜੜ ਮਹਾਰਾਜ ਨੇ ਪੱਟਤੀ ਸੀ ਤੀਰ ਨਾਲ, ਵੀ ਇੱਕੋ ਹੀ ਵਸਦੇ ਰਹਿਣਗੇ, ਕਿਉਂ ਕਰਕੇ ਇਹਨਾਂ ਨੇ ਹਾਂ ਦਾ ਨਾਅਰਾ ਮਾਰਿਆ ਸੀ ਕਚਹਿਰੀ ਦੇ ਵਿੱਚ। ਤੇ ਮਾਤਾ ਗੁਜਰੀ ਜੀ ਜਦੋਂ ਬੈਠੇ ਆ, ਕਹਿੰਦੇ ਠੰਡੇ ਬੁਰਜ ਦੇ ਵਿੱਚ ਰੱਖੋ ਇਹਨਾਂ ਨੂੰ। ਤੁਸੀਂ ਦੇਖੋ ਜਿਨ੍ਹਾਂ ਨੇ ਮਾਤਾ ਨੂੰ ਤੇ ਬੱਚਿਆਂ ਨੂੰ ਠੰਡੇ ਬੁਰਜ 'ਚ ਰੱਖਿਆ ਹੋਊ, ਉਹਨਾਂ ਨੇ ਹੋਰ ਕਿੰਨਾ ਤਸ਼ੱਦਦ ਕੀਤਾ ਹੋਊ ਸਾਹਿਬਜ਼ਾਦਿਆਂ ਤੇ, ਮਾਤਾ ਜੀ ਤੇ। ਦੱਸਦੇ ਨਾ ਵੀ ਬੋਰੀਆਂ ਵਿੱਚ ਵੀ ਪਾ ਕੇ ਸਾਹਿਬਜ਼ਾਦਿਆਂ ਨੂੰ ਲਿਆਂਦਾ ਗਿਆ, ਲੱਤਾਂ ਤੱਕ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਵੱਟੇ ਮਾਰੇ ਗਏ, ਦਰਖਤਾਂ ਨਾਲ ਕੀ ਕੀ ਨਹੀਂ ਕੀਤਾ ਉਹਨਾਂ ਨਾਲ, ਕਿਹੜਾ ਤਸੀਹਾ ਨਹੀਂ ਦਿੱਤਾ ਸਾਹਿਬਜ਼ਾਦਿਆਂ ਨੂੰ। ਨੀਹਾਂ ਵਿੱਚ ਤਾਂ ਬਾਅਦ ਚ ਚਿਣਿਆ, ਨੀਹਾਂ 'ਚ ਚਿਣਨ ਤੋਂ ਪਹਿਲਾਂ ਵੀ ਤਸ਼ੱਦਦ ਹੀ ਝੱਲ ਰਹੇ ਨੇ ਸਾਹਿਬਜ਼ਾਦੇ, ਵੀ ਕਿਸੇ ਹਿਸਾਬ ਨਾਲ ਈਨ ਮੰਨ ਜਾਣ, ਗੁਰੂ ਦੇ ਪੁੱਤ ਹੀ ਝੁਕ ਜਾਣ, ਵੀ ਸਾਡਾ ਅਸੀਂ ਕਹਾਂਗੇ ਅਸੀਂ ਗੁਰੂ ਝੁਕਾ ਲਿਆ। ਊਂ ਤਾਂ ਗੁਰੂ ਨੂੰ ਝੁਕਾਉਣ ਦੀ ਹਿੰਮਤ ਹੈ ਨਹੀਂ। ਫੌਜਾਂ ਵੀ ਘੇਰਾ ਪਾ ਕੇ ਵੇਖ ਲਿਆ, ਸਹੁੰਆਂ ਵੀ ਖਾ ਲਈਆਂ। ਸਹੁੰਆਂ ਦੇਖੋ, ਮੁਸਲਮਾਨਾਂ ਨੇ ਕੁਰਾਨ ਸ਼ਰੀਫ ਦੇ ਉੱਤੇ ਸਹੁੰ ਲਿਖ ਕੇ ਭੇਜੀ ਤੇ ਸਾਡੇ ਹਿੰਦੂ ਪਹਾੜੀ ਰਾਜਿਆਂ ਨੇ ਗਊ ਮਾਤਾ ਦੀ ਤੇ ਜਨੇਊ ਦੀ ਸਹੁੰ ਖਾਧੀ ਵੀ ਮਹਾਰਾਜ ਤੁਹਾਡੇ ਤੇ ਹਮਲਾ ਨਹੀਂ ਹੋਊਗਾ, ਕਿਲ੍ਹਾ ਛੱਡ ਦਿਓ। ਪਰ ਸਹੁੰਆਂ ਤੋਂ ਵੀ, ਆਪਦੇ ਇਮਾਨ ਤੋਂ ਵੀ ਗਿਰ ਕੇ ਜਿਨ੍ਹਾਂ ਨੇ ਹਮਲਾ ਕੀਤਾ, ਉਹਨਾਂ ਨੇ ਘੱਟ ਥੋੜੀ ਕੀਤੀ ਹੋਣੀ ਆ ਸਾਹਿਬਜ਼ਾਦਿਆਂ ਨਾਲ। ਪਰ ਮਾਤਾ ਗੁਜਰੀ ਦੀ ਸਿੱਖਿਆ ਸੀ, ਅੱਜ ਵੀ ਸਾਡੀਆਂ ਮਾਵਾਂ ਮਾਤਾ ਗੁਜਰੀ ਵਾਲੀ ਸਿੱਖਿਆ ਆਪਦੇ ਬੱਚਿਆਂ ਨੂੰ ਦੇਣਗੀਆਂ ਤਾਂ ਤੁਹਾਡਾ ਪੰਜਾਬ ਸੋਨੇ ਦੀ ਚਿੜੀ ਬਣਿਆ ਤੁਹਾਨੂੰ ਆਪਣੇ ਆਪ ਦਿਸੂਗਾ। ਮਾਤਾ ਗੁਜਰੀ ਜੀ ਇਹੀ ਸਿੱਖਿਆ ਦੇ ਰਹੇ ਨੇ ਵੀ ਤੁਹਾਡੇ ਦਾਦੇ ਨੇ, ਤੁਹਾਡਾ ਦਾਦਾ ਕੌਣ ਆ? ਤੁਹਾਡਾ ਪਿਤਾ ਗੁਰੂ ਗੋਬਿੰਦ ਸਿੰਘ, ਦਾਦਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ, ਤੇ ਗਾਂਹ ਵੰਸ਼ ਚੋਂ ਕੌਣ ਨੇ? ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਉਹ ਪੜਦਾਦਾ ਨੇ। ਉਦੋਂ ਪਿੱਛੇ ਚਲੇ ਜਾਓ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ, ਜਿਹੜੇ ਸ਼ਹੀਦਾਂ ਦੇ ਸਰਤਾਜ ਹੋਏ ਨੇ। ਉਦੋਂ ਪਿੱਛੇ ਚਲੇ ਜਾਓ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ। ਇਹ ਸੋਢੀਆਂ ਦੀ ਵੰਸ਼ ਆ, ਕਹਿੰਦੇ ਰੂਪ ਦਿਖਾਵਣ ਵਾਰੋ ਵਾਰੀ, ਵਾਰੋ ਵਾਰੀ ਆਪਣੇ ਪ੍ਰਤੱਖ ਰੂਪ ਦਿਖਾਏ ਆ। ਤੇ ਸਾਹਿਬਜ਼ਾਦਿਆਂ ਦੀ ਸਿੱਖਿਆ ਹੀ ਇਹੋ ਜਿਹੀ ਸੀ, ਜਿਹੜੇ ਗੁਰੂ ਸਾਹਿਬ ਦੇ ਪੁੱਤਰ ਹੋਣ ਤੇ ਮਾਤਾ ਗੁਜਰੀ ਦੀ ਸਿੱਖਿਆ ਹੋਵੇ, ਉਹ ਕਿੱਥੋਂ ਡੋਲ ਜਾਣਗੇ? ਉਹ ਤਾਂ ਚੜ੍ਹਦੀ ਕਲਾ ਨਾਲ ਉੱਥੇ ਬੈਠੇ ਨੇ, ਸਰਕਾਰ ਦਾ ਅੰਨ ਪਾਣੀ ਖਾਧਾ ਨਹੀਂ। ਫਿਰ ਉਹ ਟਾਈਮ 'ਚ ਆਉਂਦਾ ਭਾਈ ਮੋਤੀ ਰਾਮ ਮਹਿਰਾ। ਇੰਨਾ ਮਹਿੰਗਾ ਦੁੱਧ ਨਹੀਂ ਕਿਸੇ ਨੇ ਪਿਆਇਆ ਹੋਣਾ। ਸੇਵਾ ਤਾਂ ਅਸੀਂ ਸਾਰੇ ਬਹੁਤ ਕਰਦੇ ਹਾਂ, ਮੈਂ ਵੀ ਕਹਿ ਦੂੰ ਮੇਰੇ ਵਰਗਾ ਵੱਡਾ ਸੇਵਾਦਾਰ ਆ, ਮੈਂ ਇੰਨੀ ਸੇਵਾ ਕਰੀ ਜਾਂਦਾ, ਪਰ ਕਿੱਥੇ ਅਸੀਂ, ਕਿੱਥੇ ਉਹ ਘਰ ਬਹੁਤ ਦੂਰ ਨੇ। ਭਾਈ ਮੋਤੀ ਰਾਮ ਮਹਿਰਾ ਨੇ ਦੁੱਧ ਦਾ ਗਲਾਸ ਪਿਆਉਣ ਦੀ ਖਾਤਰ ਆਪਦਾ ਸਾਰਾ ਸਰਬੰਸ ਗੁਰੂ ਸਾਹਿਬ ਜੀ ਤੋਂ ਵਾਰਤਾ। ਮਹਾਰਾਜ ਨੇ ਆਪਣਾ ਪਰਿਵਾਰ ਵਾਰਿਆ। ਭਾਈ ਮੋਤੀ ਰਾਮ ਮਹਿਰਾ ਜੀ ਦੇਖੋ, ਉਹਨਾਂ ਨੇ ਆਪਦਾ ਸਾਰਾ ਪਰਿਵਾਰ ਕੋਹਲੂ ਚ ਪੀੜ ਕੇ ਸਣੇ ਉਹਦੇ ਬੱਚੇ ਘਰ ਵਾਲੀ ਦੇ ਸਮੇਤ, ਗੰਨੇ ਵਾਂਗੂ ਗੰਨਾ ਰਸ ਨਹੀਂ ਕੱਢਦਾ ਹੁੰਦਾ, ਆਏਂ ਰਸ ਵਾਂਗੂ ਨਿਚੋੜਤੇ, ਪਰ ਸਾਹਿਬਜ਼ਾਦੇ ਨੂੰ ਦੁੱਧ ਪਿਆਉਣ ਦੀ ਕੀਮਤ ਸੀ ਇਹ।
ਭਾਈ ਸਾਹਿਬ ਜੀ, ਇਹ ਵੀ ਆਪਾਂ ਸੁਣਨ ਚ ਆਉਂਦਾ ਹੈ ਵੀ ਜਿਹੜੀ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ, ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸੰਸਕਾਰ ਦੀ ਜਗ੍ਹਾ ਸੀ, ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ, ਕਹਿੰਦੇ ਨੇ ਦੁਨੀਆ ਦੀ ਸਭ ਤੋਂ ਮਹਿੰਗੀ ਜਿਹੜੀ ਜਗ੍ਹਾ ਮੰਨੀ ਜਾਂਦੀ ਹੈ।
ਜੀ ਜੀ ਬਿਲਕੁਲ।
ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ ਜੀ, ਅਮੀਰ ਲੋਕ ਤਾਂ ਉਸ ਟਾਈਮ ਹੋਰ ਵੀ ਬਹੁਤ ਹੋਣਗੇ ਜਿਨ੍ਹਾਂ ਕੋਲੇ ਬੜਾ ਕਰੋੜਾਂ ਅਰਬਾਂ ਰੁਪਈਆ ਹੋਊ, ਪਰ ਸਾਡੇ 'ਚ ਹਮੇਸ਼ਾ ਲਈ ਜਿਉਂਦਾ ਕੌਣ ਰਹਿ ਗਿਆ? ਦੀਵਾਨ ਟੋਡਰਮੱਲ।
ਟੋਟਲ।
ਕਿਉਂਕਿ ਉਹ ਬਹੁਤ ਅਮੀਰ ਸੀ, ਬਹੁਤ ਰਈਸ ਸੀ, ਉਹਨਾਂ ਦੇ ਕੋਲੇ ਅਰਬਾਂ ਦੀ ਸੰਪਤੀ ਸੀ।
ਹੂੰ
ਜਦੋਂ ਪਤਾ ਲੱਗਿਆ ਕਿ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਤਾ ਤੇ ਮਾਤਾ ਗੁਜਰੀ ਜੀ ਵੀ ਸ਼ਹੀਦ ਹੋ ਗਏ ਨੇ, ਪ੍ਰਾਣ ਛੱਡ ਗਏ ਨੇ, ਤਾਂ ਫਿਰ ਉਹ ਕੀ ਕਰਦੇ ਨੇ? ਉਹ ਫਿਰ ਪੁੱਛਦੇ ਨੇ ਵੀ ਮੈਨੂੰ ਸੰਸਕਾਰ ਦੀ ਸੇਵਾ ਤਾਂ ਦੇ ਦਿਓ ਨਾ, ਮੈਂ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨਾ। ਉਹ ਬੜੇ ਕਰੂਰ ਸੀ, ਉਹਨਾਂ ਨੇ ਮਜ਼ਾਕ ਨਾਲ ਕਿਹਾ, ਤੂੰ ਕਿਵੇਂ ਕਰ ਲਏਗਾ ਸੰਸਕਾਰ? ਚੱਕ ਫਿਰ ਜਿੰਨੀ ਜਗ੍ਹਾ ਤੂੰ ਮੋਹਰਾਂ ਖੜੀਆਂ ਕਰ ਦੇਂਗਾ ਉਨੀ ਜਗ੍ਹਾ ਲੈ ਲੈ।
ਹੂੰ
ਉਹਨਾਂ ਨੂੰ ਆਏਂ ਸੀ ਵੀ ਕਿਤੇ ਕਿੱਥੇ ਨਹੀਂ ਕਰ ਦੂਗਾ ਇਹ।
ਬਿਲਕੁਲ।
ਪਰ ਧੰਨ ਦੀਵਾਨ ਟੋਡਰਮੱਲ ਜੀ ਆਪਦੀ ਸਾਰੀ ਸੰਪਤੀ ਕੋਈ ਵਿਛਾਤੀ ਤੇ ਇਤਿਹਾਸ ਬਣਾਤਾ। ਨਾ ਤਾਂ ਵਰਲਡ 'ਚ ਇੰਨੀ ਮਹਿੰਗੀ ਜਗ੍ਹਾ ਕਿਸੇ ਨੇ ਕਦੇ ਖਰੀਦੀ ਸੀ ਤੇ ਨਾ ਕਿਸੇ ਨੇ ਲਈ ਸੀ, ਨਾ ਕਿਸੇ ਨੇ ਵੇਚੀ ਸੀ, ਜਿਹੜੀ ਜਗ੍ਹਾ ਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ। ਆਪਾਂ ਕਹਿੰਦੇ ਆ ਯਾਰ ਇੰਨਾ ਸੱਚ ਨਾ ਬੋਲੀ ਬਈ ਜਿੱਤੇ ਕਿ ਚਾਰ ਬੰਦੇ ਤੇਰੀ ਅਰਥੀ ਨੂੰ ਮੋਢਾ ਦੇਣ ਵਾਲੇ ਵੀ ਨਾ ਰਹਿਣ, ਚਾਰ ਕੁ ਬੰਦੇ ਤਾਂ ਰੱਖੀ ਆਪਦੇ ਨਾਲ।
ਹੂੰ ਜੀ।
ਪਰ ਸਾਹਿਬਜ਼ਾਦਿਆਂ ਨਾਲ ਕੌਣ ਸੀ? ਸਾਹਿਬਜ਼ਾਦਿਆਂ ਦੇ ਨਾਲ ਕਿਹਨੇ ਮੋਢਾ ਦਿੱਤਾ? ਦੀਵਾਨ ਟੋਡਰਮੱਲ ਜੀ ਆਪਦੇ ਪਰਿਵਾਰ ਸਮੇਤ ਹੀ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਦਾ ਸੰਸਕਾਰ ਕੀਤਾ, ਪਰ ਸਦਾ ਲਈ ਅਮਰ ਹੋ ਗਏ। ਹੋਰ ਵੀ ਬੜੇ ਅਮੀਰ ਸੀ, ਕੌਣ ਕਿਹਨੂੰ ਪੁੱਛਦਾ ਅੱਜ? ਤੇ ਪਰ ਦੀਵਾਨ ਟੋਡਰਮੱਲ ਜੀ, ਭਾਈ ਮੋਤੀ ਰਾਮ ਮਹਿਰਾ ਜੀ, ਕੋਟਲਾ ਨਿਹੰਗ ਖਾਂ ਵਰਗੇ ਜਿਨ੍ਹਾਂ ਨੇ ਗੁਰੂ ਦੇ ਹੱਕ ਵਿੱਚ ਆਏ, ਸਦਾ ਲਈ ਜਿਉਂਦੇ ਰਹਿ ਗਏ।
ਹੂੰ
ਕੌਣ ਪੁੱਛਦਾ ਅੱਜ ਔਰੰਗਜ਼ੇਬ ਨੂੰ? ਉੱਥੇ ਤਾਂ ਮੇਲੇ ਲੱਗਦੇ ਆ ਤੇ ਉਹਨਾਂ ਦੀ ਮੜ੍ਹੀ ਤੇ ਕੋਈ ਦੀਵਾ ਨਹੀਂ ਬਾਲਦਾ ਜੀ।
ਜੀ ਬਿਲਕੁਲ।
ਜੀ
ਭਾਈ ਸਾਹਿਬ ਜੀ, ਜੇ ਆਪਾਂ ਗੱਲ ਕਰੀਏ ਹੁਣ 2 ਦਿਨ ਬਾਅਦ ਜਿਹੜਾ ਹੈ ਆਪਣਾ ਕ੍ਰਿਸਮਸ ਦਾ ਤਿਉਹਾਰ ਹੈ, ਤੇ ਕਹੀਏ ਵੀ ਆਪਾਂ ਕ੍ਰਿਸਮਸ ਵੀ ਆਪਣੀ ਜਗ੍ਹਾ ਇੱਕ ਸਤਿਕਾਰਯੋਗ ਤਿਉਹਾਰ ਹੈ ਜੇ ਆਪਾਂ ਗੱਲ ਕਰੀਏ, ਤੇ ਆਪਣੀ ਪੰਜਾਬ ਦੀ ਧਰਤੀ ਦੇ ਲੋਕ, ਆਪਣੇ ਹੀ ਲੋਕ ਜਿਹੜੇ ਨੇ ਕ੍ਰਿਸਮਸ ਦੀਆਂ ਪਾਰਟੀਆਂ ਤੇ ਜਾਂ ਨਵੇਂ ਸਾਲ ਦੀਆਂ ਪਾਰਟੀਆਂ ਤੇ ਆਪ ਅੱਗੇ ਹੋ ਕੇ ਸ਼ਾਮਲ ਹੁੰਦੇ ਨੇ।
ਜੀ ਜੀ
ਚਲੋ ਖੈਰ, ਉਹਨਾਂ ਦੀ ਇੱਛਾ ਉਹ।
ਜੀ।
ਤੇ ਜੇ ਆਪਾਂ ਗੱਲ ਕਰੀਏ ਅਫਸੋਸ ਤੇ ਦੁੱਖ ਦੀ ਘੜੀ ਵਿੱਚ ਆਪਣੀ ਜਿਹੜੀ ਨੌਜਵਾਨ ਪੀੜ੍ਹੀ ਹੈ ਪਾਰਟੀਆਂ ਕਰ ਰਹੀ ਹੈ ਗੱਜ ਵੱਜ ਕੇ, ਤੇ ਤੁਹਾਨੂੰ ਕੀ ਲੱਗਦਾ ਆਉਣ ਵਾਲੀ ਪੀੜ੍ਹੀ ਤੇ ਕਿਸ ਤਰ੍ਹਾਂ ਦਾ ਪ੍ਰਭਾਵ ਹੋ ਸਕਦਾ ਹੈ?
ਹੂੰ ਹੂੰ
ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਪ੍ਰਭਾਵ ਤਾਂ ਮਾੜਾ ਪੈਣਾ ਹੀ ਪੈਣਾ। ਆਪਾਂ ਹਰੇਕ ਧਰਮ ਦਾ ਸਤਿਕਾਰ ਕਰਦੇ ਹਾਂ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਸਭ ਦਾ ਸਤਿਕਾਰ ਕਰਨਾ ਹੀ ਸਿੱਖ ਨੂੰ ਸਿਖਾਇਆ। ਚਾਰ ਦਰਵਾਜ਼ੇ ਰੱਖੇ ਸ੍ਰੀ ਦਰਬਾਰ ਸਾਹਿਬ ਦੇ। ਆਪ ਸਾਰੇ ਸ਼ਹਿਰ ਨੂੰ ਨੀਵੇਂ ਬੈਠੇ ਸੀ ਮਹਾਰਾਜ। ਜਦੋਂ ਆਪਾਂ ਉਤਰਦੇ ਆ ਨਾ ਦਰਬਾਰ ਸਾਹਿਬ ਥੱਲੇ ਨੂੰ ਹੀ ਜਾਂਦੇ ਆ ਨਾ, ਤੇ ਚਾਰ ਦਰਵਾਜ਼ੇ ਵੀ ਕੋਈ ਵੀ ਕਿਤੋਂ ਵੀ ਆ ਸਕਦਾ।
ਜੀ।
ਸੋ ਕਿਸੇ ਨੂੰ ਨਿੰਦਿਆ ਨਹੀਂ ਮਹਾਰਾਜ ਨੇ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ, ਤੁਸੀਂ ਕਿਸ ਦੇਸ਼ ਵਿੱਚ ਰਹਿ ਰਹੇ ਹੋ, ਉਹਨਾਂ ਦੇ ਇੱਕ ਸ਼ਹੀਦ ਹੋਏ ਜਿਸੂ ਜਿਨ੍ਹਾਂ ਨੇ ਸਾਰੇ ਦੁਨੀਆ ਤੇ ਆਪਣਾ ਪ੍ਰਚਾਰ ਕਰ ਰਹੇ ਨੇ, ਇੱਕ ਸ਼ਹੀਦ ਹੋਏ ਨਾ ਉਹਨਾਂ ਦੇ।
ਹੂੰ
ਸਾਡੇ ਦੇਖੋ ਕਿੰਨੀ ਨੇ, ਕਿੰਨੀਆਂ, ਮੈਂ ਕਹਿੰਦੇ 365 ਦਿਨ ਹੁੰਦੇ ਇੱਕ ਸਾਲ ਦੇ, 365 ਦਿਨ ਚ ਕੋਈ ਇਹੋ ਜਿਹਾ ਦਿਨ ਨਹੀਂ ਜਿੱਦੇ ਕੋਈ ਸਿੱਖ ਸ਼ਹੀਦ ਨਹੀਂ ਹੋਇਆ।
ਹੂੰ
ਆਹ ਸ਼ਹੀਦੀ ਦਿਹਾੜੇ ਚੱਲ ਰਹੇ ਆ, ਪਰ ਕੋਈ ਵੀ ਇਹੋ ਜਿਹਾ ਦਿਨ ਨਹੀਂ ਜਿੱਦੇ ਸਾਡਾ ਸਿਰ ਨਹੀਂ ਲੱਗਿਆ। ਤੇ ਜੇ ਅੱਜ ਅਸੀਂ ਆਹ ਦਿਨਾਂ ਦੇ ਵਿੱਚ ਉਧਰੋਂ ਤੁਹਾਡੇ ਘਰੇ ਸੱਥਰ ਵਿਛੇ ਹੋਣ ਤੁਹਾਡੇ ਆਪਣਿਆਂ ਦੇ, ਬੱਚਿਆਂ ਦੇ, ਪਰਿਵਾਰ ਦੇ, ਤੇ ਤੁਸੀਂ ਇੱਧਰਲੀ ਸਾਈਡ ਪਾਰਟੀਆਂ ਤੇ ਜਾਓ ਤਾਂ ਤੁਹਾਨੂੰ ਕੀ ਕਹਿਣਗੇ?
ਹੂੰ
ਇਹ ਲੱਥ ਤੇ ਨਲਾਇਕ ਪੁੱਤਰ ਆ, ਇਹ ਗੁਰੂ ਦਾ ਲਾਇਕ ਪੁੱਤਰ ਨਹੀਂ, ਇਹ ਸਾਡੇ ਪਰਿਵਾਰ ਦਾ ਲਾਇਕ ਨਹੀਂ, ਇਹ ਅਸੀਂ ਗੁਰੂ ਦੀ ਨਿਗਾਹ 'ਚ ਕਿਤੇ ਨਲਾਇਕ ਤਾਂ ਨਹੀਂ ਬਣੀ ਜਾਂਦੇ।
ਹੂੰ
ਸਭ ਦਾ ਸਤਿਕਾਰ, ਅਸੀਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿ ਰਹੇ, ਕ੍ਰਿਸਚਨਾਂ ਦਾ ਵੀ ਸਤਿਕਾਰ, ਅਸੀਂ ਉਹਨਾਂ ਨੂੰ ਕਦੇ ਨਿੰਦ ਨਹੀਂ ਰਿਹਾ ਮੈਂ। ਪਰ ਸਾਡੇ ਜਿਹੜੇ ਆਪਣੇ ਨੇ ਜਿਨ੍ਹਾਂ ਦੇ ਨਾਮ ਨਾਲ ਸਿੰਘ ਤੇ ਕੌਰ ਲੱਗਿਆ ਹੋਇਆ, ਤੁਸੀਂ ਉੱਥੇ ਕੀ ਕਰ ਰਹੇ ਹੋ?
ਜੀ।
ਤੁਹਾਡੀ ਜਗ੍ਹਾ ਉਹ ਆ ਕਿ ਤੁਹਾਡੀ ਆਹ ਵਾ? ਇਹ ਦੇਸ਼ ਦੇਸ਼ ਨਾ ਹੁੰਦਾ ਜੇ ਮਹਾਰਾਜ ਹੁੰਦੇ ਹੀ ਨਾ ਇੱਥੇ, ਤੁਸੀਂ ਕਿਹੜੀਆਂ ਪਾਰਟੀਆਂ ਕਰਨੀਆਂ ਸੀ, ਕਿਹੜੇ ਤੁਸੀਂ ਇਹੋ ਤਰ੍ਹਾਂ ਦੇ ਸੈਲੀਬ੍ਰੇਟ ਕਰਨੇ ਸੀ? ਇੱਥੇ ਤੁਹਾਨੂੰ ਕੱਖ ਵੀ ਨਹੀਂ ਮਿਲਣਾ ਸੀ। ਇੱਥੇ ਸਾਡੇ ਮੰਦਿਰ ਵੀ ਨਹੀਂ ਰਹਿਣੇ ਸੀ, ਇੱਥੇ ਵੱਡੇ ਵੱਡੇ ਨਗਰ ਕੀਰਤਨ ਵੀ ਨਹੀਂ ਰਹਿਣੇ ਸੀ। ਇੱਥੇ ਗੁਰੂ ਘਰਾਂ ਦੀਆਂ ਅੱਜ ਆਵਾਜ਼ਾਂ ਆਉਂਦੀਆਂ ਨਾ ਚਾਰੇ ਪਾਸੇ, ਇਹ ਸਾਰੀਆਂ ਸ਼ਹੀਦਾਂ ਦੇ ਕਰਕੇ ਹੀ ਆਉਂਦੀਆਂ। ਮਹਿਸੂਸ ਕਰੋ, ਨਹੀਂ ਲੇਖਾ ਦੇਣਾ ਔਖਾ ਹੋ ਜਾਊ, ਹਿਸਾਬ ਸਾਰਿਆਂ ਦਾ ਹੋਣਾ।
ਬਿਲਕੁਲ।
ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਉਹ ਵਾਚੀ ਜਾਂਦਾ, ਤੇ ਜਿਹਦੇ ਤੇਰੇ ਕਹਿੰਦੇ ਨਾ ਜਿਹਦੇ ਘਰ 'ਚ ਅੱਗ ਤੇਰੇ ਆ ਗਈ, ਉਹਦੇ ਬਹੁਤ ਪਛਤਾਵੇਂਗਾ ਤੂੰ।
ਹੂੰ ਹੂੰ
ਜੀ
ਭਾਈ ਸਾਹਿਬ ਜੀ, ਜੇ ਆਪਾਂ ਗੱਲ ਕਰੀਏ ਹੁਣ ਸਾਡੇ ਇਤਿਹਾਸ ਬਾਰੇ, ਆਪਾਂ ਜਾਣਦੇ ਹਾਂ, ਕੁਝ ਲੋਕ ਜਾਣਦੇ ਨੇ, ਕੁਝ ਲੋਕ ਅਜੇ ਵੀ ਅਣਜਾਣ ਨੇ, ਪਰ ਜਿਹੜੇ ਲੋਕ ਜਾਣਦੇ ਨੇ, ਆਪਾਂ ਗੱਲ ਕਰੀਏ, ਉਹ ਆਪਣੇ ਜੀਵਨ 'ਚ ਅਪਣਾ ਨਹੀਂ ਪਾ ਰਹੇ ਉਸ ਚੀਜ਼ ਨੂੰ, ਜਾਂ ਆਪਣੀਆਂ ਕੁਝ ਕਮੀਆਂ ਕਰਕੇ ਜਾਂ ਕੋਈ ਵੀ ਆਪਣੀ ਚੀਜ਼ ਏਦਾਂ ਦੀ ਹੁੰਦੀ ਹੈ, ਉਹ ਅਪਣਾ ਨਹੀਂ ਪਾ ਰਹੇ, ਉਹ ਰਸਤੇ ਤੇ ਚੱਲ ਨਹੀਂ ਪਾ ਰਹੇ ਆਪਣੇ ਗੁਰੂ ਸਾਹਿਬਾਨ ਦੇ ਰਸਤੇ ਤੇ।
ਜੀ।
ਤਾਂ ਤੁਸੀਂ ਇਸ ਚੀਜ਼ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਗਲਤੀਆਂ ਸਭ ਤੋਂ ਹੋ ਜਾਂਦੀਆਂ। ਬਿਲਕੁਲ। ਆਪਾਂ ਇਹ ਨਹੀਂ ਕਹਿ ਸਕਦੇ ਵੀ ਮੇਰੇ ਤੋਂ ਗਲਤੀ ਹੋ ਗਈ ਤਾਂ ਸਾਡਾ ਗੁਰੂ ਤਾਂ ਬਖਸ਼ਣਹਾਰ ਆ। ਇੱਥੇ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਠੱਗ ਵਰਗੇ ਸੱਜਣ ਠੱਗ ਤਾਰ ਤੇ, ਸਾਨੂੰ ਕਿਵੇਂ ਨਾ ਤਾਰੂਗਾ ਮਹਾਰਾਜ?
ਹੂੰ
ਸਾਡੇ ਲਈ ਦਰਵਾਜ਼ਾ ਖੋਲ੍ਹਿਆ ਹੋਇਆ ਗੁਰੂ ਸਾਹਿਬ ਦਾ, ਅਸੀਂ ਆਪ ਨਹੀਂ ਜਾਂਦੇ ਗੁਰੂ ਕੋਲੇ। ਗੁਰੂ ਦਾ ਸਾਨੂੰ ਹਮੇਸ਼ਾ ਗੁਰੂ ਦਾ ਦਰਵਾਜ਼ਾ ਤਾਂ ਖੁੱਲ੍ਹਾ ਵਾ ਸਦਾ ਲਈ।
ਹੂੰ
ਅਸੀਂ ਆਪ ਇਸ ਗੱਲੋਂ ਝਿੱਕ ਜਾਂਦੇ ਹਾਂ, ਅਸੀਂ ਗਲਤੀ ਤਾਂ ਨਹੀਂ ਕਰ ਲਈ, ਪਤਾ ਨਹੀਂ ਸਾਡੇ ਨਾਲ ਗੁਰੂ ਅਸੀਂ ਬਖਸ਼ੇ ਜਾਵਾਂਗੇ। ਨਹੀਂ ਬਖਸ਼ੇ ਜਾਵਾਂਗੇ, ਇੱਕ ਵਾਰ ਕਦਮ ਪੱਟੋ ਤਾਂ ਸਹੀ।
ਹੂੰ
ਸਾਡਾ ਕਹਿੰਦੇ ਗੁਰੂ ਵੱਲ ਇੱਕ ਕਦਮ ਤੇ ਲੱਖਾਂ ਕਰੋੜਾਂ ਕਦਮ ਤੁਹਾਡੇ ਵੱਲ ਪੁੱਟ ਲੈਂਦਾ। ਮਹਾਰਾਜ ਕਹਿੰਦੇ ਜੇ ਤੂੰ ਮੇਰਾ ਹੋਏ ਰਹੇ ਤਾਂ ਸਭ ਜੱਗ ਤੇਰਾ ਹੋਏ, ਤੂੰ ਮੇਰਾ ਹੋ ਜਾ ਜੱਗ ਤੇਰਾ ਹੋ ਜੂ।
ਬਿਲਕੁਲ ਬਿਲਕੁਲ।
ਮਨ ਜੀਤੇ ਜੱਗ ਜੀਤ, ਆਪਣੇ ਮਨ ਨੂੰ ਜਿੱਤੋ।
ਆਪਦੇ ਮਨ ਨਾਲ ਲੜੋ। ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਹੇ। ਆਪਣੇ ਅੰਦਰ ਝਾਤੀ ਮਾਰੋ ਵੀ ਅੰਦਰੋਂ ਅਸੀਂ ਕਿਹੋ ਜਿਹੇ ਆ। ਜਿੱਦੇ ਅਸੀਂ ਆਪਦੇ ਅੰਦਰ ਝਾਤੀ ਮਾਰਨ ਲੱਗ ਗਏ ਨਾ, ਸਾਨੂੰ ਆਪਦੀਆਂ ਕਮੀਆਂ ਆਪ ਦਿਸਣ ਲੱਗ ਗਈਆਂ ਤੇ ਅਸੀਂ ਆਪਦੀਆਂ ਕਮੀਆਂ ਨੂੰ ਆਪਦੇ ਚੋਂ ਕੱਢਣ ਲੱਗ ਗਏ। ਅਸੀਂ ਆਪਦੇ ਆਪ ਨੂੰ ਬੜਾ ਸਿਆਣਾ ਨਾ ਕਹੀਏ। ਮਹਾਰਾਜ ਕਹਿੰਦੇ ਆ, ਜਬੇ ਜਾਣੇ ਮੈਂ ਕਿਛ ਕਰਤਾ ਤਬਲਾ ਗਰਭ ਜੋਨ ਮੈਂ ਫਿਰਤਾ। ਜਿਹੜਾ ਮੈਂ ਮੈਂ ਵਾਲੀ ਕਰਦਾ ਤਾਂ ਕਹਿੰਦੇ ਜੋਨਾਂ ਭੁਗਤਦਾ ਫਿਰਦਾ ਪਸ਼ੂਆਂ ਪੰਛੀਆਂ ਦੀਆਂ, ਮੈਂ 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 ਕਰੀ ਜਾਂਦਾ ਵਾ। ਕਰਨ ਵਾਲਾ ਤਾਂ ਮਹਾਰਾਜ ਆਪ ਆ। ਆਪਣੇ ਆਪ ਨੂੰ ਪਛਾਣੀਏ ਸਾਡੇ ਵੀਰ ਭੈਣ। ਮੈਂ ਬੜਾ ਸਿਆਣਾ ਨਹੀਂ, ਮੈਂ ਵੀ ਸਿੱਖੂ ਹੀ ਜਾਂਦਾ, ਪਰ ਜ਼ਿੰਦਗੀ ਵਿੱਚ ਆਪਣੇ ਗੁਰੂ ਦੇ ਲੜ ਲਾ ਕੇ ਇੱਕ ਵਾਰ ਬਾਣੀ ਬਾਣੇ ਦੇ ਲੜ ਲੱਗੋ ਤਾਂ ਸਹੀ। ਇੱਕ ਵਾਰ ਸਵੇਰੇ ਅਸੀਂ ਰੀਲਾਂ ਦੇਖਣ ਲੱਗ ਜਾਈਏ, 2-2 2.5-2.5 ਘੰਟੇ ਲੰਘ ਜਾਂਦੇ ਆ, ਉਹਦੇ ਵਿੱਚੋਂ ਅਸੀਂ ਕੀ 30 ਮਿੰਟ ਦਾ ਚੌਂਕੜਾ ਨਹੀਂ ਮਾਰ ਸਕਦੇ?
ਬਿਲਕੁਲ।
ਉਹ 2.5 ਮਿੰਟ 2.5 ਘੰਟੇ ਤੁਹਾਡੇ ਵਿਅਰਥ ਆ, ਪਰ ਜਿਹੜੇ 30 ਮਿੰਟ ਤੁਸੀਂ ਬੈਠੋਗੇ ਨਾ ਉਹਦੀ ਯਾਦ ਦੇ ਵਿੱਚ, ਉਹਨੂੰ ਯਾਦ ਕਰੋ। ਜਿਵੇਂ ਅਸੀਂ ਕਹਿੰਦੇ ਨਾ ਕਿਸੇ ਆਪਾਂ ਕੋਈ ਮੁੰਡਾ ਕਿਸੇ ਕੁੜੀ ਨੂੰ ਪਿਆਰ ਕਰ ਰਿਹਾ, ਕੋਈ ਕੁੜੀ ਕਿਸੇ ਮੁੰਡੇ ਨੂੰ ਪਿਆਰ ਕਰ ਰਹੀ ਹੈ, ਸਾਡੀ ਭਾਵ ਹੁੰਦੇ ਆ ਨਾ, ਸਾਡੀ ਫੀਲ ਹੁੰਦੀ ਹੈ ਨਾ, ਅਸੀਂ ਉਹਦੇ ਬਿਨਾਂ ਰਹਿ ਨਹੀਂ ਨਾ ਸਕਦੇ, ਪਲ ਪਲ ਉਹਨੂੰ ਯਾਦ ਕਰਦੇ ਆ ਨਾ ਵੀ ਗੱਲ ਕਰੀ ਜਾਈ।
ਜੀ।
ਆਹ ਪਿਆਰ ਗੁਰੂ ਨੂੰ ਕਰੋ, ਉਹਦੇ ਬਿਨਾਂ ਤੁਹਾਡਾ ਇੱਕ ਸੈਕਿੰਡ ਨਹੀਂ ਲੰਘਣਾ ਚਾਹੀਦਾ।
ਬਿਲਕੁਲ।
ਤੇ ਫਿਰ ਦੇਖਿਓ ਗੁਰੂ ਨਾ ਤਾਂ ਕਦੇ ਧੋਖਾ ਦੇਵੇ ਤੇ ਨਾ ਤੁਹਾਨੂੰ ਕਦੇ ਡਿੱਗਣ ਦੇਵੇ, ਤੁਹਾਡੀ ਪੈਜ ਰੱਖੂਗਾ ਗੁਰੂ, ਜੇ ਅਸੀਂ ਗੁਰੂ ਦੇ ਲੜ ਲੱਗਾਂਗੇ।
ਭਾਈ ਸਾਹਿਬ ਜੀ, ਜੇ ਆਪਾਂ ਗੱਲ ਕਰੀਏ ਆਪਣੇ ਨੌਜਵਾਨਾਂ ਦੀ, ਅੱਜ ਕੱਲ੍ਹ ਉਹਨਾਂ 'ਚ, ਆਪਣੇ ਨੌਜਵਾਨਾਂ 'ਚ ਸਬਰ ਜਿਹੜਾ ਰਿਹਾ ਨਹੀਂ, ਤੇ ਜੇ ਉਹ ਪਾਠ ਕਰਦੇ ਨੇ, ਜੇ ਉਹਨਾਂ ਨੂੰ ਕੋਈ ਚੀਜ਼ ਨਾ ਮਿਲੇ ਤਾਂ ਉਹ ਛੱਡ ਦਿੰਦੇ ਨੇ ਉਹ ਚੀਜ਼ ਨੂੰ, ਵੀ ਮੈਨੂੰ ਚੀਜ਼ ਮਿਲੀ ਨਹੀਂ, ਸਬਰ ਨਹੀਂ ਕਰਦੇ।
ਜੀ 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 ਨਹੀਂ ਜੀ ਜੀ
ਤੁਸੀਂ ਇਸ ਚੀਜ਼ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪੜ੍ਹਾਈ ਤਾਂ ਕਰ ਕਹਿੰਦੇ ਨਾ ਅੰਮ੍ਰਿਤ ਛਕ ਲਿਆ, ਜੇ ਨਹੀਂ ਵੀ ਛਕਿਆ ਬਾਣੀ ਦਾ ਫਿਰ ਵੀ ਪੜ੍ਹਨ ਵਾਲੇ ਤਾਂ ਦਾਖਲਾ ਹੀ ਲਿਆ ਹਜੇ ਅਸੀਂ। ਹੁਣ ਤੁਸੀਂ ਸਟੱਡੀ ਕਰ ਰਹੇ ਹੋ, ਪੜ੍ਹਾਈ ਕਰ ਰਹੇ ਹੋ, ਪਰਚੇ ਤਾਂ ਤੁਹਾਡੇ ਤੇ ਵੀ ਪੈਂਦੇ ਆ। ਹੁਣ ਜੇ ਕਿਸੇ ਨੇ PhD ਵਰਗੀ ਪੋਸਟ ਤੱਕ ਉੱਥੇ ਜਾਣਾ ਹੋਵੇ, ਇੰਨੀ ਪੜ੍ਹਾਈ ਕਰਨੀ ਹੋਵੇ ਤਾਂ ਬੜਾ ਕੁਝ ਕਰਨਾ ਪੈਂਦਾ, ਧਿਆਨ ਲਾਉਣਾ ਪੈਂਦਾ। ਪਤਾ ਵਾ ਜੇ ਅਸੀਂ ਧਿਆਨ ਨਾ ਲਾਵਾਂਗੇ ਤਾਂ ਅਸੀਂ ਫੇਲ ਹੋ ਜਾਂਗੇ, ਸਾਡੇ ਘਰਦਿਆਂ ਦੀ ਭਰੀਆਂ ਫੀਸਾਂ ਵਿਅਰਥ ਹੋ ਜਾਣਗੀਆਂ।
ਫੇਲ ਹੋ ਜਾਣਗੇ।
ਪਤਾ ਨਾ ਸਾਨੂੰ ਪੜ੍ਹਨਾ ਪੈਣਾ, ਆਈਂ ਸਾਨੂੰ ਮਨ ਲਾਉਣਾ ਪੈਣਾ, ਉਹਨੂੰ ਸਮਝਣਾ ਪੈਣਾ ਵੀ ਸਾਨੂੰ ਲਾਉਣਾ ਹੀ ਪੈਣਾ ਵਾ। ਜੇ ਅੱਜ ਸਾਡਾ ਮਨ ਨਹੀਂ ਲੱਗਦਾ, ਕੋਈ ਗੱਲ ਨਹੀਂ, ਅਰਦਾਸ ਕਰੋ, ਸੇਵਾ ਕਰੋ ਜਾ ਕੇ, ਜਦੋਂ ਸਮਾਂ ਮਿਲਦਾ ਲੰਗਰ ਵਿੱਚ ਜਾਓ, ਭਾਂਡੇ ਮਾਂਜੋ, ਸੰਗਤਾਂ ਦੇ ਜੋੜੇ ਝਾੜੋ, ਆਪਦੇ ਆਪ ਨੂੰ ਨਿਮਰਤਾ 'ਚ ਲਿਆਓ ਵੀ ਸਾਨੂੰ ਮਹਾਰਾਜ ਬਾਣੀ ਨਾਲ ਬਖਸ਼, ਬਾਣੀ ਨਾਲ ਜੋੜ।
ਜੀ।
ਅਸੀਂ ਬਾਣੀ ਪੜ੍ਹਾਂਗੇ ਤਾਂ ਕਿਵੇਂ ਨਾ ਜੋੜੂਗਾ, ਉਹ ਤਾਂ ਬਖਸ਼ਣਹਾਰ ਆ, ਉਹਨੇ ਤਾਂ ਤੈਨੂੰ ਬਖਸ਼ ਹੀ ਦੇਣਾ ਵਾ।
ਬਿਲਕੁਲ।
ਲੋੜ ਆ ਆਪਣੇ ਆਪ ਨੂੰ ਪਰਪੱਕ ਕਰਨ ਦੀ, ਡੋਲਿਆ ਨਾ ਕਰੋ। ਜੇ ਅੱਜ ਤੁਹਾਡਾ ਮਨ ਨਹੀਂ ਲੱਗ ਰਿਹਾ, ਕੋਈ ਗੱਲ ਨਹੀਂ, ਆਪਣਾ ਨਿਤਨੇਮ ਨਾ ਛੱਡੋ। ਉਹੀ ਗੱਲ ਹੈਗੀ ਨਾ, ਸਰਸਾ ਨਦੀ ਤੇ ਵੀ ਨਿਤਨੇਮ ਜਾਰੀ ਸੀ।
ਜੀ।
ਆਪਦਾ ਰੂਟੀਨ ਨਾ ਛੱਡੋ ਤਾਂ ਤੁਸੀਂ ਇੱਕ ਦਿਨ ਜ਼ਰੂਰ ਗੁਰੂ ਨਾਲ ਜੁੜੋਗੇ ਤੇ ਕਾਮਯਾਬ ਹੋਵੋਗੇ।
ਬਿਲਕੁਲ ਭਾਈ ਸਾਹਿਬ ਜੀ, ਬਹੁਤ ਸੋਹਣੀ ਗੱਲ ਕਹੀ ਹੈ ਤੁਸੀਂ। ਤੇ ਅੱਜ ਦੇ ਜਿਹੜੇ ਹੁਣ ਮਾਪੇ ਨੇ, ਮਾਪਿਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਜਿਹੜੇ ਉਹਨਾਂ ਦੇ ਪੁੱਤ ਨੇ ਜਾਂ ਉਹਨਾਂ ਦੇ ਬੱਚੇ ਨੇ ਗੁਰੂਆਂ ਦੀ ਜਿਹੜੀ ਹੈ ਸਿੱਖਿਆ ਤੇ ਚੱਲਣ ਜਾਂ ਗੁਰੂਆਂ ਦੇ ਇਤਿਹਾਸ ਨੂੰ ਯਾਦ ਰੱਖਣ?
ਜੀ ਜੀ ਮਾਪੇ ਦੇਖੋ ਜੀ, ਆਪਾਂ ਕਹਿੰਦੇ ਜੇ ਸਾਡੇ ਘਰੇ ਸਾਹਿਬਜ਼ਾਦਿਆਂ ਨੇ ਜਨਮ ਲੈਣਾ ਤਾਂ ਆਪਣੀਆਂ ਕੁੱਖਾਂ ਉਹੋ ਜਿਹੀਆਂ ਕਰੋ। ਸਾਡੇ ਮਾਪਿਆਂ ਦੇ ਹੱਥ ਸਾਰੀ ਖੇਡ ਹੀ ਮਾਪਿਆਂ ਦਾ। ਜਿਹੜੇ ਮਾਪੇ ਟੀਚਰ ਹੁੰਦੇ ਆ ਨਾ ਬੱਚੇ ਦੇ, ਉਹ ਟੀਚਰ ਹੋਰ ਕੋਈ ਨਹੀਂ ਬਣ ਸਕਦਾ। ਸਭ ਤੋਂ ਪਹਿਲਾਂ ਸਾਡੇ ਮਾਪੇ ਸਾਡਾ ਟੀਚਰ ਨੇ। ਅਸੀਂ ਜਦੋਂ 3, 4, 5 ਸਾਲ ਤੱਕ ਆਉਣਾ, ਸਭ ਤੋਂ ਵੱਧ ਅਸੀਂ ਮਾਪਿਆਂ ਨਾਲ ਟਾਈਮ ਸਪੈਂਡ ਕਰਦੇ ਹਾਂ। ਤਾਂ ਜੇ ਤੁਸੀਂ ਆਪਣੇ ਬੱਚਿਆਂ ਨੂੰ, ਮੈਂ ਤਾਂ ਕਹਿੰਦਾ ਭੈਣਾਂ ਨੂੰ ਜਦੋਂ ਆਟਾ ਵੀ ਗੁੰਨਦੀਆਂ ਨਾ, ਵਾਹਿਗੁਰੂ ਵਾਹਿਗੁਰੂ ਕਰਕੇ ਮੂਲ ਮੰਤਰ ਜਪਜੀ ਸਾਹਿਬ ਪੜ੍ਹ ਕੇ, ਚੌਪਈ ਸਾਹਿਬ ਪੜ੍ਹ ਕੇ ਬੱਚਿਆਂ ਨੂੰ ਛਕਾਓਗੇ ਨਾ, ਤਾਂ ਉਹਨਾਂ ਦੇ ਅੰਦਰ ਬਾਣੀ ਆਪਣੇ ਆਪ ਆਊਗੀ।
ਬਹੁਤ ਵੱਡੀ ਗੱਲ ਆ ਮਾਪਿਆਂ ਕੋਲੇ। ਮਾਤਾ ਗੁਜਰੀ ਜੀ ਦੀ ਸਿੱਖਿਆ ਹੀ ਸੀ ਕਿ ਸਾਹਿਬਜ਼ਾਦੇ ਡੋਲੇ ਨਹੀਂ ਧਰਮ ਤੋਂ ਤੇ ਨੀਹਾਂ ਵਿੱਚ ਸ਼ਹੀਦ ਹੋ ਗਏ। ਉਹ ਸਰਹੰਦ ਸੀ, ਅੱਜ ਫਤਿਹਗੜ੍ਹ ਸਾਹਿਬ ਆ। ਸਾਹਿਬਜ਼ਾਦੇ ਨੇ ਕਿਹਾ ਸੀ, ਤੂੰ ਸਾਨੂੰ ਮਾਰਨ ਲੱਗਿਆ, ਪਰ ਸਾਡੀ ਫਤਿਹ ਦਿਵਸ ਆ ਇਹ, ਅੱਜ ਤੋਂ ਫਤਿਹ ਹੋਊਗੀ ਖਾਲਸੇ ਦੀ। ਤਾਂ ਅੱਜ ਉਹ ਫਤਿਹਗੜ੍ਹ ਸਾਹਿਬ ਆ। ਹੋਰ ਕਿੱਥੇ ਆ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਂ ਹੋਣੀਂ, ਸੁੱਚੇ ਨੰਦ ਹੋਣੀਂ, ਕਿੰਨੀਆਂ ਫੌਜਾਂ ਸੀ, ਅੱਜ ਕੋਈ ਹੈ ਇੱਥੇ? ਇੱਥੇ ਸੱਚ ਰਹਿ ਗਿਆ, ਸੱਚ ਨਹੀਂ ਰਹਿਣਾ ਐਂਡ ਤੇ। ਝੂਠ ਦਾ ਬਾਹਲਾ ਸਮਾਂ ਨਹੀਂ ਹੁੰਦਾ, ਜਦੋਂ ਹੀ ਰੋਸ਼ਨੀ ਆ ਜਾਂਦੀ ਹੈ ਝੂਠ ਦੀ, ਉੱਥੇ ਗਿਣਤੀ ਔਕਾਤ ਖਤਮ ਹੋ ਜਾਂਦੀ ਹੈ ਜੀ।
ਬਿਲਕੁਲ ਜੀ। ਭਾਈ ਸਾਹਿਬ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਚੈਨਲ 'ਚ ਆਏ ਤੇ ਬਹੁਤ ਵਧੀਆ ਤੁਸੀਂ ਸਾਡੇ ਲਈ ਆਪਣਾ ਕੀਮਤੀ ਟਾਈਮ ਕੱਢ ਕੇ ਇੱਥੇ ਜੁੜੇ ਹੋ।
ਕੋਈ ਗੱਲ।
ਤੇ ਜਿਵੇਂ ਕਿ ਤੁਸੀਂ ਦੇਖਿਆ ਕਿ ਆਪਾਂ ਜਿਹੜਾ ਹੈ ਭਾਈ ਜੱਸਾ ਸਿੰਘ ਜੀ ਨਾਲ ਆਪਣੇ ਸਾਡੇ ਇਤਿਹਾਸ ਬਾਰੇ ਤੇ ਸ਼ਹੀਦੀ ਦਿਹਾੜਿਆਂ ਬਾਰੇ ਗੱਲਬਾਤ ਕਰੀ ਹੈ ਤੇ ਉਹਨਾਂ ਨੇ ਆਪਾਂ ਨੂੰ ਬਹੁਤ ਹੀ ਵਿਸਤਾਰ ਵਿੱਚ ਹਰੇਕ ਇੱਕ ਗੱਲ ਬਰੀਕੀ ਨਾਲ ਸਮਝਾਈ ਹੈ ਤੇ ਸਿੱਖਿਆ ਦਿੱਤੀ ਹੈ ਅੱਜ ਦੇ ਨੌਜਵਾਨਾਂ ਨੂੰ। ਤਾਂ ਬਿਲਕੁਲ ਜਿਹੜਾ ਆਪਣੇ ਸ਼ਹੀਦੀ ਦਿਹਾੜੇ ਨੇ, ਉਹ ਇੱਕ ਬੀਤੇ ਸਮੇਂ ਦੀ ਕਹਾਣੀ ਨਹੀਂ, ਬਲਕਿ ਆਪਣਾ ਅੱਜ ਤੇ ਆਉਣ ਵਾਲੇ ਭਵਿੱਖ ਦੀ ਇੱਕ ਦਿਸ਼ਾ ਹੈ। ਅਸੀਂ ਲੋਕਾਂ ਨੂੰ ਇਹ ਅਪੀਲ ਕਰਾਂਗੇ ਕਿ ਜਿਹੜਾ ਗੁਰੂਆਂ ਦੀ ਕੁਰਬਾਨੀ ਨੂੰ ਸਮਝੋ, ਸੰਯਮ, ਸੇਵਾ ਤੇ ਸਿਮਰਨ ਨੂੰ ਜਿਹੜਾ ਆਪਣੇ ਜੀਵਨ ਦਾ ਇੱਕ ਹਿੱਸਾ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।